ਲਾਈਫ 'ਚ ਕੀ ਕਰਨਾ ਚਾਹੁੰਦੇ ਹੋ ਜੀ?
ਬਾਹਰ ਜਾਣਾ ਚਾਹੁੰਦੀ ਹਾਂ ਫੋਰਨ।
ਬਾਹਰ ਜਾਣਾ ਚਾਹੁੰਦੇ ਹੋ। ਠੀਕ ਹੈ, ਹੱਸਦੀ ਰਹਿੰਦੇ ਹੋ ਸਾਰਾ ਦਿਨ ਮੈਡਮ?
ਨਹੀਂ, ਤੁਹਾਨੂੰ ਦੇਖ ਕੇ ਹਾਸਾ ਆ ਜਾਂਦਾ।
ਬਾਪੂ ਨੇ ਕੀ ਸ਼ੌਂਕ ਸੋਚਿਆ ਵੀ ਯਾਰ ਮੇਰਾ ਮੁੰਡਾ ਆਹ ਚੀਜ਼ ਕਰੇ ਤਾਂ ਮੈਂ ਬਹੁਤ ਖੁਸ਼ ਹਾਂ?
ਬਸ ਤਰੱਕੀ ਪਾ ਲਵੇ ਵੀ ਆਪਦੇ ਪੈਰਾਂ 'ਤੇ ਖੜ੍ਹਾ ਹੋ ਜਾਵੇ ਬਸ।
ਹੁਣ ਕਿੰਨਾ ਤੇ ਖੜੇ ਹੋ?
ਹੁਣ ਬਾਪੂ।
ਘਰ ਦੇ ਨਹੀਂ ਕਹਿੰਦੇ ਸੀ ਵੀ ਯਾਰ ਮੁੰਡਾ ਬਾਹਰ ਹੀ ਰਹਿਣਾ?
ਕਹਿੰਦੇ ਸੀ। ਫਿਰ ਮੈਂ ਜਦੋਂ ਕਹਿੰਦਾ ਉਹ ਨਹੀਂ ਮੰਨਦੇ ਕਿ ਘਰੇ ਆ ਜਾ, ਉਹ ਕਹਿੰਦੇ ਜਦੋਂ ਮੈਂ ਨਹੀਂ ਮੰਨਦਾ।
ਮਤਲਬ ਘਰੇ ਆਪੋਜ਼ਿਟ ਹੈ ਕੰਮ।
ਹਾਂ, ਹੱਲ ਕੁਛ ਨਹੀਂ, ਹੁਣ ਘਰੇ ਹੀ ਆ।
ਇਹਦਾ ਫਿਰ ਹੱਲ ਕੀ ਹੈ? ਮੈਂ ਹੁਣ ਇਹ ਬਾਈ ਨੂੰ ਕਹਾਂ ਵੀ ਕੀ ਖਾਣਾ ਪੀਣਾ, ਜੱਜ ਦੀ ਨਹੀਂ ਗੱਲ ਮੂੰਹੋਂ ਜੀ। ਹੁਣ ਮੈਂ ਤੁਹਾਨੂੰ ਕਹਾਂ ਵੀ ਕੀ ਖਾਣੇ ਪੀਣਾ ਵੀ ਪਤਾ ਲੱਗਦਾ ਵੀ ਬੰਦਾ ਖਾਂਦੇ ਪੀਂਦੇ ਕਰਦੇ ਅਮੀਰਾਂ ਦੀ ਨਿਸ਼ਾਨੀ ਹੁੰਦੀ ਹੈ ਜੀ।
ਸਰ ਸਰਦਾਰ ਹੈ, ਸਰਦਾਰਾਂ ਦੇ ਆਈ ਹੁੰਦੇ ਆ।
ਜ਼ਿਆਦੇ ਸਰਦਾਰ ਹੋ ਜੀ। ਕੀ ਚੱਕਰ ਹੈ ਤੇਰੇ ਨਾਲ ਦੇ ਸਾਰੇ ਬਾਗੇ, ਤੂੰ ਇੱਥੇ ਕਿਵੇਂ?
ਦੱਸ ਬਈ। ਨਹੀਂ, ਨਾਲ ਦੇ ਸਾਰੇ ਨਹੀਂ, ਮਤਲਬ ਘਰ ਦੇ ਜਿਹੜੇ ਇੱਕ ਦੋ ਗਏ ਆ ਉਹ ਬਾਹਰ।
ਅੱਛਾ, ਘਰ ਦੇ ਗਏ ਚਲੇ ਤੇਰੇ।
ਘਰ ਦੇ ਜਾਂ ਘਰ ਵਾਲੀ?
ਦੱਸ।
ਸੋ ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਨੇ? ਤੇ ਅੱਜ ਦੀਆਂ ਜਿਹੜੀਆਂ ਰੌਣਕਾਂ ਨੇ ਬੜੀ ਖਾਸ ਜਗ੍ਹਾ ਤੇ ਲੱਗਣ ਜਾ ਰਹੀਆਂ ਨੇ ਜੀ, ਕਿਉਂਕਿ ਅਸੀਂ ਕਹਿ ਦਈਏ ਵੀ ਜਿੱਥੇ ਅਸੀਂ ਭਈ ਰਹਿੰਦੇ ਹਾਂ ਉੱਥੋਂ ਅਸੀਂ ਬੜੀ ਦੂਰ ਆਏ ਹਾਂ। ਤੇ ਕਹਿ ਦਈਏ ਵੀ ਜਿਹੜਾ ਸ਼ਹਿਰ ਹੈ ਕਿਹੜਾ? ਸੋ ਮਿੱਤਰੋ ਸ਼ਹਿਰ ਕਿਹੜਾ ਜੀ? ਹਾਂ, ਤੋ ਮਿੱਤਰੋ ਜਿਹੜਾ ਸ਼ਹਿਰ ਹੈ ਉਹ ਹੈ ਜੀ ਗੰਗਾ ਨਗਰ। ਜਿਹੜੇ ਇੰਸਟੀਚਿਊਟ ਦਾ ਨਾਮ ਆ ਉਹ ਅਸੀਂ ਸਾਰੇ ਬੱਚਿਆਂ ਤੋਂ ਬੁਲਾ ਲਈ। ਮਹਾਰਾਜ ਜੀ,
ਤੇ ਦੁਨੀਆ ਨੇ ਤੱਤੀ ਆ, ਸਭ ਨਾਲ ਦੁਪਹਿਰ ਹੈ।
ਹਾਏ ਹਾਏ ਹੱਸੋ ਓਏ। Thank you ਮੇਰਾ ਭਰਾ, ਬਹੁਤ ਸੋਹਣੀ ਗੱਲਬਾਤ ਕਹੀ ਹੈ। ਸੋ ਇੰਸਟੀਚਿਊਟ ਦਾ ਨਾਮ ਕੀ ਹੈ ਜੀ? ਹਾਂ, ਸੋ ਮਿੱਤਰੋ ਸਿੰਘ ਪੀਟੀ ਇੰਸਟੀਚਿਊਟ ਹੈ ਜੀ। ਮੈਂ ਸਟਾਰਟਿੰਗ 'ਚ ਇਹ ਗੱਲ ਦੱਸਦਾ ਮਿੱਤਰੋ, ਜੇ ਤੁਹਾਨੂੰ ਪਤਾ ਹੋਵੇ, ਤੁਹਾਡੇ ਨਾਲ ਕਦੇ ਗੱਲ ਸ਼ੇਅਰ ਕੀਤੀ ਹੋ, ਮੈਂ ਜ਼ਰੂਰ ਅੱਜ ਦੱਸਦਾ ਕਿ ਮੈਂ ਖੁਦ ਜਦੋਂ ਪੀਟੀ ਕਰਦਾ ਸੀ ਨਾ, ਤਾਂ ਮੇਰੇ ਮਨ ਦੇ ਵਿੱਚ ਹੁੰਦਾ ਸੀ ਮੈਂ ਖੁਦ ਇਸ ਇੰਸਟੀਚਿਊਟ ਦੇ ਜਿਹੜੇ ਓਨਰ ਨੇ ਮੇਨ ਸਾਰਾ ਨਾ, ਸੋ ਮੈਂ ਵੀ ਖੁਦ ਉਹਨਾਂ ਦੀਆਂ ਕਲਾਸਾਂ ਦੇਖਦਾ ਹੁੰਦਾ ਸੀਗਾ ਵੀ ਯਾਰ ਮੇਰੇ ਬੈਂਡ ਆ ਜਾਣਗੇ, ਹੈ ਨਾ। ਤੇ ਆਏ ਨਹੀਂ ਹੈਗੇ, ਪਰ ਆਏ ਤਾਂ ਨਹੀਂ ਕਿਉਂਕਿ ਮੈਂ ਹੋਰ ਪਾਸੇ ਲੱਗਿਆ ਹੋਇਆ ਸੀ। ਤੇ ਗੰਗਾ ਨਗਰ ਮਿੱਤਰ ਪਹੁੰਚੇ ਹੋਏ ਹਾਂ। ਸੋ ਬਹੁਤ ਸਮਾਂ ਨਾਲ ਜਿਹੜੀ ਅਸੀਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ, ਬੱਚਿਆਂ ਦੀ ਗੱਲਬਾਤ ਸ਼ੁਰੂ ਕਰਦੇ ਹਾਂ। ਸੋ ਮੈਮ ਤੋਂ ਸ਼ੁਰੂਆਤ ਕਰਦੇ, ਮੂਹਰੇ ਬੈਠੇ ਆ। ਮੈਮ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਉੱਚੀ ਬੋਲੇ ਵੀ ਲਾਸਟ ਤੱਕ ਗੱਲ ਥੋੜੀ ਪਹੁੰਚ ਜੇ ਜੀ। ਨਾਮ ਕੀ ਹੈ ਜੀ?
ਗੁਰਮਨ।
ਖੜੇ ਹੋ ਕੇ ਗੱਲਬਾਤ ਕਰਦੇ, ਖੜੇ ਹੋ ਜੀ, ਇੱਥੇ ਖੜੇ ਹੋ ਜੀ। ਹਾਂ, ਹੁਣ ਦੱਸੋ ਨਾਮ ਕੀ ਹੈ ਜੀ?
ਗੁਰਮਨ।
ਗੁਰਮਨ ਜੀ।
ਹਾਂਜੀ।
ਕਿੱਥੋਂ ਮਹਾਰਾਜ ਜੀ?
ਕੇਸਰੀ ਸਿੰਘਪੁਰ ਤੋਂ।
ਕਿੱਥੋਂ ਜੀ?
ਕੇਸਰੀ ਸਿੰਘਪੁਰ ਤੋਂ।
ਕੇਸਰੀ ਸਿੰਘਪੁਰ ਤੋਂ।
ਹਾਂਜੀ।
ਠੀਕ ਹੈ ਜੀ। ਸ਼ੌਂਕ ਕੀ ਕੀ ਰੱਖਦੇ ਹੋ ਜੀ?
ਸ਼ੌਕ ਬਸ ਪੜ੍ਹਾਈ ਦਾ।
ਹਾਂ, ਜਦੋਂ ਗੱਪ ਵੱਜ ਜੇ ਨਾ ਫਿਰ ਆਪ ਨੂੰ ਨਹੀਂ ਸਮਝ ਆਉਂਦਾ। ਨਹੀਂ
ਡਾਂਸਿੰਗ ਦਾ ਸ਼ੌਂਕ ਹੈ ਵੈਸੇ ਮੈਨੂੰ, ਇਹ ਭੰਗੜਾ ਪਾਉਣ ਦਾ ਜਾਂ ਐਵੇਂ ਗਿੱਧੇ ਵਗੈਰਾ 'ਚ।
ਨਹੀਂ, ਫਿਰ ਪਹਿਲਾਂ ਗੱਪ ਕਿਉਂ ਮਾਰਿਆ ਸੀ?
ਉਹ ਫਿਰ ਨਰਵਸਨੈਸ ਨਾਲ ਨਿਕਲ ਗਏ।
ਨਹੀਂ, ਨਰਵਸਨੈਸ ਨਹੀਂ, ਅਸਲ ਗੱਲ ਪਤਾ ਕੀ ਹੈ, ਕੁੜੀਆਂ ਹੁੰਦੀਆਂ ਨੇ ਬੜੇ ਦੀਆਂ ਭੁੱਖੀਆਂ, ਇਹਨੂੰ ਐਸ ਵੀ ਕੈਮਰਾ ਕੁਮਰਾ ਲੱਗਿਆ ਵੀ ਮਾੜੀ ਮੋਟੀ ਧੱਕ ਜੀ ਪਾ ਦੀ ਅੱਜ ਹੈ। ਚਲੋ ਮਜ਼ਾਕ ਕਰਦੇ ਆ। ਚਲੋ ਤੁਹਾਨੂੰ ਇੱਕ ਤਾਂ ਤੁਹਾਨੂੰ ਭੰਗੜੇ ਦਾ ਸ਼ੌਂਕ ਹੈ ਜੀ, ਦੂਜਾ ਸ਼ੌਂਕ ਕਾਹਦਾ ਜੀ?
ਗਿੱਧਾ, ਬੋਲੀਆਂ।
ਗਿੱਧਾ ਤੇ ਬੋਲੀ ਹੈ। ਮੈਂ ਕਹਿੰਦਾ ਪਹਿਲਾਂ ਬਹੁਤੇ ਗੱਲਾਂ ਨਾ ਕਰੀ, ਪਹਿਲਾਂ ਬੋਲੀ ਸੁਣ ਲਈ ਮਿੱਤਰੋ।
ਮੈਂ ਮਿੱਠੀ ਮਿੱਠੀ ਆਵਾਜ਼ ਵਿੱਚ ਜੀ ਮਿੱਠੀ ਮਿੱਠੀ ਬੋਲੀ ਆਉਣ ਦਿਓ ਜੀ। ਹਾਂ, ਇਹ ਕਲਰ ਸੈੱਟ ਕਰਕੇ ਬੋਲੀ ਯਾਦ ਆਉਂਦੀ ਹੈ ਜੀ। ਇੱਧਰ ਆ ਜਾਓ ਜੀ, ਇੱਧਰ ਆ ਜਾਓ।
ਬਾਗ ਲਵਾਉਣੀ ਐ, ਬਗੀਚਾ ਲਵਾਉਣੀ ਐ, ਵਿੱਚ ਲਵਾਉਣੀ ਐ ਅਮਰੂਦ ਕੁੜੀਓ ਸਾਡੀ ਗਿੱਧੇ ਵਾਲੀ, ਸਾਡੀ ਗਿੱਧੇ ਵਾਲੀ ਪਾਰਟੀ ਮਸ਼ਹੂਰ ਕੁੜੀਓ ਸਾਡੀ ਗਿੱਧੇ ਵਾਲੀ।
ਕਿਆ ਬਾਤ, ਬਸ ਤਾੜੀਆਂ ਲਾਓ ਬਾਈ। ਬੋਲੀ ਬਹੁਤ ਸੋਹਣੀ ਸੀ ਜੀ, ਬਟ ਫੀਲ ਐ ਜਿਵੇਂ ਦੁਖੀ ਹੋ ਕੇ ਨਹੀਂ ਸੁਣਾਈ ਹੁੰਦੀ ਵੀ ਕਾਹਨੂੰ ਸੁਣਾਤੀ। ਨਹੀਂ, ਬੋਲੀ ਚੰਗੀ ਹੈ। ਕੋਈ ਇਦਾਂ ਦੀ ਬੋਲੀ ਸੁਣਾਓ ਜਿਹਨੂੰ ਸੁਣ ਕੇ ਵੀ ਸਾਰੇ ਵਾਹ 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 ਕਰਨ ਜੀ। ਇੱਥੇ ਆ ਜਾਓ ਜੀ, ਆ ਜਾਓ, ਇੱਥੇ ਆ ਜਾਓ। ਮੈਨੂੰ ਪਤਾ ਨਹੀਂ ਤੁਸੀਂ ਐਂ ਕਰਦੇ ਹੁੰਦੇ ਗੇੜੀਆਂ ਟੱਪੋਗੇ ਜੀ। ਇੱਥੇ ਆ ਜਾਓ। ਹੁਣ ਬੋਲੀ ਸੁਣਿਆ ਪੂਰੀ ਖੁਸ਼ ਹੋ ਕੇ ਜੀ, ਐਂ ਪਤਾ ਲੱਗੇ ਵੀ ਕੁੜੀ ਸਮਝੀ ਬੋਲੀ ਪਾਉਣ ਆਈ ਹੈ ਜੀ।
ਬੋਲੀਆਂ ਪਾਉਣ ਵਾਲੀਏ ਦੱਸ ਰੱਬ ਦੇ ਨਾਨਕੇ ਕਿਹੜੇ, ਜਿੱਥੇ ਪ੍ਰਭੂ ਜੰਮਿਆ ਜਾਇਆ ਉੱਥੇ ਪੜਾ ਦੂੰ ਫੇਰੇ ਨੀ ਅੱਖੀਆਂ ਫੂਕ ਸਿੱਟਾਂ ਚਾਕ ਸਾਹਮਣੇ ਮੇਰੇ ਨੀ ਅੱਖੀਆਂ ਫੂਕ ਸਿੱਟਾਂ ਚਾਕ ਸਾਹਮਣੇ।
ਤਾੜੀ ਹੋ ਗਿਆ, ਉਹ ਆਪ ਚੁੱਪ ਕਰ ਗਈ। ਠੀਕ ਹੈ, ਚਲੋ ਬੋਲੀਆਂ ਦਾ ਸ਼ੌਂਕ ਰੱਖਦੇ ਹੋ ਜੀ, ਗਿੱਧੇ ਤੇ ਭੰਗੜੇ ਦਾ ਸ਼ੌਂਕ ਹੈ, ਚੰਗਾ। ਲਾਈਫ 'ਚ ਕੀ ਕਰਨਾ ਚਾਹੁੰਦੇ ਹੋ ਜੀ?
ਬਾਹਰ ਜਾਣਾ ਚਾਹੁੰਦੀ ਹਾਂ, ਫੋਰਨ।
ਬਾਹਰ ਜਾਣਾ ਚਾਹੁੰਦੇ ਹੋ, ਠੀਕ ਹੈ। ਹੱਸਦੀ ਰਹਿੰਦੇ ਹੋ ਸਾਰਾ ਦਿਨ ਮੈਡਮ?
ਨਹੀਂ, ਤੁਹਾਨੂੰ ਦੇਖ ਕੇ ਹਾਸਾ ਆਇਆ। ਮੈਂ ਬਹੁਤ ਦੇਖਿਆ ਤੁਹਾਨੂੰ, ਬਹੁਤ ਦੇਖਿਆ, ਮਤਲਬ ਬਹੁਤ ਬਹੁਤ ਦੇਖਦੀ ਹਾਂ, ਬਹੁਤ ਜ਼ਿਆਦਾ ਦੇਖਦੀ ਹਾਂ ਮੈਂ।
ਆਇਆ ਤੁਸੀਂ ਸਾਡੇ ਮਤਲਬ ਵੀਡੀਓ ਦੇਖਦੇ ਹੋ ਜੀ? ਚਲੋ ਚਲੋ, ਸ਼ੁਕਰ ਹੈ। ਕਿਵੇਂ ਲੱਗਦੇ ਜਦੋਂ ਤੁਸੀਂ ਸ਼ੋਅ ਦੇਖਦੇ ਸੀ ਵੀ ਆਊਗਾ ਕਦੇ?
ਮੈਨੂੰ ਪਤਾ ਹੀ ਨਹੀਂ ਸੀ ਵੀ ਅੱਜ ਤੁਸੀਂ ਆਉਣਾ ਹੈ।
ਹਾਂ,
ਹਾਂ, ਜਦ ਤੁਹਾਨੂੰ ਦੇਖਿਆ ਫਿਰ ਮੈਨੂੰ ਪਤਾ ਲੱਗ ਗਿਆ, ਮੈਂ ਦੇਖਦੀ ਹੁੰਦੀ ਸੀ ਉਹਨਾਂ ਨੂੰ, ਅੱਜ ਇਹ ਆਏ ਆ।
ਉਹ ਲੱਗਦਾ ਹੁੰਦਾ ਸੀ ਕਦੇ ਨਪੁੱਤਾ ਮੇਰੇ ਕੋਲੇ ਨਾ ਆ ਜੇ ਇੱਧਰ ਹੈ। ਕਿੰਨੇ ਟਾਈਮ ਤੁਹਾਡਾ ਸ਼ੋਅ ਦੇਖਦੇ ਆ ਰਹੇ ਹੋ ਜੀ?
ਵਾਹਵਾ ਟਾਈਮ ਹੋ ਗਿਆ ਸਰ, ਸਾਲ ਹੋ ਗਿਆ।
ਕਿਵੇਂ ਲੱਗਦਾ, ਕਿਵੇਂ ਹੈ?
ਵਧੀਆ, ਬਹੁਤ ਵਧੀਆ ਲੱਗਦਾ ਮੈਨੂੰ ਤਾਂ।
ਹਾਂ, ਠੀਕ ਹੈ। ਕਿਹੜੀ ਕੰਟਰੀ ਕਿਹੜੀ ਜਾਣ ਨੂੰ ਫਿਰਦੇ ਹੋ ਜੀ?
ਕੈਨੇਡਾ।
ਕੈਨੇਡਾ ਜਾਣ ਨੂੰ ਫਿਰਦੇ ਹੋ। ਕੀ ਕਰੋਗੇ ਕੈਨੇਡਾ ਜਾ ਕੇ ਜੀ?
ਵਰਕ ਕਰਨਾ ਹੈ,
ਮੈਂ ਹੁਣ ਫੇਰ ਗੱਪ ਮਾਰਿਆ।
ਵਰਕ ਤੇ ਸਟੱਡੀ ਦੋਨੇ ਹੀ ਕਰਨੇ ਪੈਣਗੇ।
ਦੇਖੋ ਇਹ 'ਚ ਵੀ ਦੋ ਤਰੀਕੇ ਦੀ ਚੀਜ਼ਾਂ ਹੁੰਦੀਆਂ ਨੇ। ਜਿਵੇਂ ਮੈਮ ਨੇ ਕਿਹਾ ਵੀ ਅਸੀਂ ਵਰਕ ਕਰਨਾ, ਵਰਕ ਦੇਖੋ ਇੱਕ ਤਾਂ ਵਰਕ ਆਂਦਾ ਵੀ ਉਹ ਜਾਂਦੇ ਬੱਠਲ ਚੱਕੀਆਂ ਕਰੀ ਜੀ, ਮਤਲਬ ਕਿਸ ਤਰੀਕੇ ਦਾ ਵਰਕ, ਸਕਿੱਲ ਵਰਕ ਜਾਂ ਕੋਈ ਸੋਚਿਆ ਵੀ ਮੈਂ ਭਈ ਆਹ ਚੀਜ਼ ਨਾਲ ਲੈ ਕੇ ਜਾਊਂਗੀ, ਉੱਥੇ ਜਾ ਕੇ ਆਹ ਕੰਮ ਕਰੂੰਗੀ, ਹੁੰਦਾ ਹੀ ਹੈ ਜੀ ਬੰਦਾ ਉਸ ਨੂੰ ਸੋਚ ਕੇ ਚੱਲਦਾ ਜੀ।
ਸਰ ਪਾਰਲਰ ਦਾ ਕੰਮ ਸਿੱਖਣਾ, ਫਿਰ ਉਹ ਜਾ ਕੇ ਉੱਥੇ ਕਰਨਾ।
ਕਿਆ ਬਾਤ ਹੈ, ਪਾਰਲਰ ਦਾ ਕੰਮ ਸਿੱਖਣਾ ਬਹੁਤ ਚੰਗੀ ਗੱਲ ਹੈ, ਤੁਸੀਂ ਜ਼ਰੂਰ ਬਾਹਰ ਜਾਓ, ਸਾਡੀ ਤੁਹਾਡੇ ਲਈ ਹੀ ਦੁਆ। ਠੀਕ ਹੈ, ਸੋ ਭਈ ਲਾਓ ਕੁੜੀ ਨੇ ਤਾੜੀ, ਬਹੁਤ ਸੋਹਣੀ ਗੱਲ। Thank you so much ਭੈਣ ਮੇਰੇ, ਗੋਡ ਬਲੈਸ you. ਬਹਿ ਸਕਦੇ ਹੋ। ਸੋ ਜਿਹੜੇ ਬਹੁਤ ਸੋਹਣੀ ਜਿਹੜੀ ਰੌਣਕ ਨੇ ਮਿੱਤਰੋ ਲੱਗ ਰਹੇ ਨੇ। ਸੋ ਸ਼ਹਿਰ ਕਿਹੜਾ ਮਿੱਤਰੋ?
ਗੰਗਾ ਨਗਰ।
ਹਾਂਜੀ, ਗੰਗਾ ਨਗਰ ਜਿਹੜੀ ਰੌਣਕਾਂ ਲੱਗ ਰਹੀ। ਸੋ ਬਾਈ ਨਾਲ ਮੂਹਰੇ ਗੱਲਬਾਤ ਕਰ ਲਈ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਖੜੇ ਹੋ ਜਾਓ ਬਾਈ, ਖੜੇ ਹੋ ਜਾਓ, ਬਹੁਤ ਸੋਹਣੀ ਲੁੱਕ ਹੈ। ਆ ਜਾਓ ਇੱਧਰ ਪਿੱਛੇ ਆ ਜਾਓ ਬਾਈ ਜੀ। ਨਾਮ ਕੀ ਹੈ ਵੱਡੇ ਵੀਰੇ?
ਸਮਨ।
ਸਮਨ ਬਾਈ, ਕਿੱਥੋਂ ਦੀ?
ਆਪਣੇ ਚੁਨਾਵੜ।
ਆਪਣੇ ਨਹੀਂ ਕੱਲਿਆਂ ਦੀ ਪੁੱਛੇ ਤੁਹਾਡਾ। ਕਿਹੜੇ ਪਿੰਡ ਤੋਂ?
10 LL।
10
10 LL।
10 LL। ਠੀਕ ਹੈ ਬਾਈ, ਠੀਕ ਹੈ। ਕਿਵੇਂ ਆਪਣੀ ਵੱਖਰੀ ਜਿਹੀ ਲੁੱਕ ਬਣਾਈ ਹੈ, ਬਹੁਤ ਸੋਹਣੇ ਲੱਗ ਰਹੇ ਬਾਈ। ਮਤਲਬ ਇੱਕ ਤਾਂ ਹੁੰਦਾ ਵੀ ਮੇਰਾ ਹੀ ਸੋਚੇ ਸੀ ਮੈਂ ਬਈ ਵਾਲ ਇਦਾਂ ਹੀ ਕਰਾਉਂਗਾ, ਇੱਕ ਇਹ ਹੁੰਦਾ ਵੀ ਕਦੇ ਮਜਬੂਰੀ ਬਣ ਜਾਂਦੀ ਵੀ ਟਾਈਮ ਤੇ ਨਹਾਤਾ ਧੋਤਾ ਨਹੀਂ ਜਾਂਦਾ।
ਨਹੀਂ, ਪੱਗ ਪੁੱਗ ਬੰਨ ਲੈਂਦੇ।
ਅੱਛਾ, ਪੱਗ ਬੰਨ੍ਹਦੇ ਹੋ, ਬਹੁਤ ਚੰਗੀ ਗੱਲ ਹੈ। ਵੈਸੇ ਅੱਜ ਵੀ ਬਹੁਤ ਸੋਹਣੇ ਲੱਗ ਰਹੇ ਹੋ ਬਈ ਯਾਰ।
ਉਹ ਤਾਂ ਉੱਦਾਂ ਵਧਾਏ ਹੋਏ, ਪੱਗ ਪੁੱਗ ਬੰਨਾਂਗੇ।
ਹਾਂ, ਇਕੱਲੇ ਵਾਲ ਨਹੀਂ ਵਧਾਏ ਜਾਂਦੇ ਮੇਰੇ ਬੰਦੇ ਵੀ।
ਪਤਾ ਜੀ।
ਨਹੀਂ ਪਤਾ ਹੁੰਦਾ ਤੂੰ ਬੰਦੇ, ਤੂੰ ਭੋਲਾ ਭਗਤ ਹੈ। ਠੀਕ ਹੈ ਬਾਈ, ਚੰਗੀ ਗੱਲ ਹੈ। ਸ਼ੌਂਕ ਕੀ ਕੀ ਰੱਖਦੇ ਹੋ ਬਾਈ?
ਸ਼ੌਂਕ ਵੀਰੇ ਸਾਰੇ ਹੀ ਆਪਣੇ ਆਪਣੇ ਫੁੱਟਬਾਲ ਵੀ ਖੇਡ ਲੈਂਦੇ ਹਾਂ ਅਤੇ ਰਨਿੰਗ ਦਾ ਵੀ ਸਕੂਲ ਟਾਈਮ ਦੇ ਵਿੱਚ ਲਗਭਗ ਸਾਰੇ ਸ਼ੌਂਕ।
ਫੁੱਟਬਾਲ ਖੇਡਦੇ ਹੋ। ਕਿਹੜਾ ਸ਼ੌਂਕ ਹੈ ਸ਼ੌਂਕ ਤੁਹਾਡੇ?
ਬੁਲਟ ਦਾ।
ਬੁਲਟ ਦਾ,
ਬੁਲਟ ਦੇ ਵੀ ਹੈ ਅਤੇ ਟਰੈਕਟਰ ਟਰੂਕਟਰ ਦੇ, ਖੇਤੀਬਾੜੀ ਦਾ ਵੀ ਹੈ।
ਖੇਤੀਬਾੜੀ ਦਾ ਸ਼ੌਂਕ। ਕਿਹੜਾ ਸ਼ੌਂਕ ਤੁਹਾਡੇ ਮਨ 'ਚ ਹੈ ਵੀ ਜਿਹੜਾ ਤੁਸੀਂ ਪੂਰਾ ਕਰਨਾ ਚਾਹੁੰਦੇ ਵੀ ਯਾਰ ਜੇ ਆਹ ਸ਼ੌਂਕ ਪੂਰਾ ਹੋ ਜਾਏ ਤਾਂ ਬਾਹਲੀ ਸਿਰਾ ਲੱਗ ਜੇ ਲਾਈਫ 'ਚ?
ਬਸ ਹੁਣ ਬਾਪੂ ਅਤੇ ਬੇਬੇ ਦੇ ਸ਼ੌਂਕ ਪੂਰੇ ਕਰਨੇ ਬਾਹਰ ਜਾ ਕੇ, ਮੇਰੇ ਸ਼ੌਂਕ ਪੂਰੇ ਹੋ ਗਏ ਸਾਰੇ।
ਕਿਆ ਹਾਂ, ਚਲੋ ਤੁਹਾਡੇ ਸ਼ੌਂਕ ਪੂਰੇ ਹੋ ਗਏ। ਬਾਪੂ ਨੇ ਕੀ ਸ਼ੌਂਕ ਸੋਚਿਆ ਵੀ ਯਾਰ ਮੇਰਾ ਮੁੰਡਾ ਆਹ ਚੀਜ਼ ਕਰੇ ਤਾਂ ਮੈਂ ਬਹੁਤ ਖੁਸ਼ ਹਾਂ?
ਬਸ ਤਰੱਕੀ ਪਾ ਲਵੇ ਵੀ ਆਪਦੇ ਪੈਰਾਂ 'ਤੇ ਖੜ੍ਹਾ ਹੋ ਜਾਵੇ ਬਸ।
ਹੁਣ ਕਿੰਨਾ ਤੇ ਖੜੇ ਹੋ?
ਹੁਣ ਬਾਪੂ।
ਠੀਕ ਹੈ ਬਈ, ਚੰਗੀ ਗੱਲ ਹੈ। ਚਲੋ ਬਾਪੂ ਦੇ ਪੈਰਾਂ ਤੇ ਖੜੇ ਹੋ। ਬਾਪੂ ਹਰ ਚੀਜ਼ ਲਈ ਸਪੋਰਟ ਕਰਦਾ ਫੁੱਲ?
ਫੁੱਲ ਹੈ।
ਕਿਵੇਂ ਬਾਪੂ ਨਾਲ ਇੱਕ ਤਾਂ ਯਾਰੀ ਹੁੰਦੀ ਹੈ ਵੀ ਯਾਰ ਅੱਛੀ ਯਾਰੀ ਬਾਪੂ ਨਾਲ ਪੂਰੀ, ਕਿਵੇਂ ਗੱਲਾਂ ਬਾਤਾਂ ਬਹਿ ਕੇ ਕਰਦੇ ਹੋ ਨੇ ਸਾਰੀਆਂ?
ਯਾਰੀ ਆ। ਸਾਰੀ।
ਸਾਰੀਆਂ?
ਸਾਰੀ ਇਹ ਬਸ ਸਿੰਗਲ ਰਹਿਣੀ, ਆਪਾਂ ਕਿਹੜਾ ਬਾਤ ਦੀ ਗੱਲ।
ਉਹ ਮੈਂ ਤਾਂ ਪੁੱਛਿਆ ਹੀ ਨਹੀਂ ਸਿੰਗਲਾਂ 'ਚ ਨਹੀਂ ਸਾਰੀਆਂ ਇੰਦਾ ਸੈਂਸ ਮਾਰੇ ਚ ਵੀ ਪੜ੍ਹਾਈ ਦੀ ਹੋ ਗਈ, ਕਬੀਲਦਾਰੀ ਵੀ ਡੈਡੀ ਪੀਟੀ 'ਚ ਮੇਰਾ ਐਵੇਂ ਹਿਸਾਬ ਕਿਤਾਬ ਚੱਲਦਾ ਹੈ, ਸਾਰਾ ਕੁਝ ਚੱਲਦਾ।
ਉਹ ਤਾਂ ਸਾਰੀ ਕਰਕੇ।
ਚਲੋ ਚੰਗੀ ਗੱਲ ਹੈ ਬਈ। ਘਰ ਪਰਿਵਾਰ ਕੌਣ ਕੌਣ ਹੈ ਜੀ?
ਇੱਕ ਛੋਟਾ ਭਰਾ ਅਤੇ ਬਸ ਬੇਬੇ ਅਤੇ ਬਾਪ।
ਬੇਬੇ ਤੇ ਬਾਪੂ। ਕਿਹੜੀ ਕੰਟਰੀ ਜਾਣਾ ਬਾਰੇ ਸੋਚਦੇ ਬਾਈ?
ਕੈਨੇਡਾ ਅਤੇ ਜਾਂ ਫਿਰ USA।
ਇਹ ਦੋ ਕਿਉਂ ਸੋਚੀਆਂ ਨੇ?
USA ਮੇਰੇ ਰਿਲੇਟਿਵ ਰਹਿੰਦੇ ਆ।
ਅੱਛਾ, US ਤੁਹਾਡੇ ਰਿਸ਼ਤੇਦਾਰ ਹੈ, ਤੇ ਕੈਨੇਡਾ?
ਕੈਨੇਡਾ ਵੀ ਹੈਗੇ ਆ। ਉੱਥੋਂ ਮੂਵ ਆਊਟ ਹੋ ਜਾਊਂਗਾ ਕੈਨੇਡਾ ਤੋਂ ਜਾ ਕੇ। ਮੇਨ ਮਕਸਦ ਤਾਂ USA ਦਾ ਹੀ ਹੈ।
ਅੱਛਾ, ਗੇਮ ਪਾਉਣ ਨੂੰ ਫਿਰਦਾ ਹੈ
ਗੇਮ ਤੇ ਨਹੀਂ, ਸਿੱਧੇ ਤਰੀਕੇ ਨਾਲ ਜਾਵਾਂਗੇ।
ਸਿੱਧੇ ਤਰੀਕੇ ਨਾਲ ਸਟੱਡੀ ਵੀਜ਼ੇ ਤੇ।
ਸਟੱਡੀ।
ਚਲੋ ਚੰਗੀ ਗੱਲ ਆ, ਤੁਸੀਂ ਸਟੱਡੀ ਵੀ ਤੁਸੀਂ ਗਏ ਪਹਿਲਾਂ ਗਏ ਕੈਨੇਡਾ, ਫਿਰ USA ਕਿਉਂ ਜਾਣਾ ਫਿਰ?
ਮੇਰੇ ਡੈਡੀ ਦੀ ਲੱਗੀ ਹੋਈ ਐ ਪਰ ਵੀਜ਼ਾ, ਤਾਂ ਕਰਕੇ।
ਓਕੇ, ਠੀਕ ਹੈ ਭਾਈ, ਠੀਕ ਹੈ। ਚਲੋ ਚੰਗੀ ਗੱਲ ਆ। ਕੋਈ ਗੱਲਬਾਤ ਕੋਈ ਸ਼ੇਅਰ ਕਰਨਾ ਚਾਹੁੰਦੇ ਹੋ?
ਬਸ ਵਧੀਆ ਵੀਰੇ, ਤੁਹਾਡਾ ਪੇਜ ਕੱਲ੍ਹ ਦੇਖਿਆ ਸੀ, ਵਧੀਆ ਲੱਗਿਆ ਅਤੇ ਕੀ ਕਹਿੰਦੇ ਰੌਣਕਾਂ ਪੂਰੀਆਂ ਸੀ ਪੇਜ 'ਤੇ ਤਾਂ।
ਹਾਂ ਹਾਂ, ਫਿਰ ਲਾਓ ਤੁਸੀਂ ਵੀ ਰੌਣਕ ਲਾਓ, ਕੋਈ ਗਾਣਾ ਕੋਈ ਸ਼ੇਅਰ ਮਾੜਾ ਮੋਟਾ।
ਨਹੀਂ, ਸਿੰਗਿੰਗ ਦਾ ਸ਼ੌਂਕ ਹੈ ਨਹੀਂ, ਬਾਕੀ ਆਪਦੇ ਸ਼ੌਂਕ ਪੂਰੇ ਕਰਨ ਦਾ ਹੈਗਾ।
ਹਾਂ, ਕੋਈ ਸ਼ੌਂਕ ਐਦਾਂ ਦਾ ਕੋਈ ਰੱਖਿਆ ਜਿਹੜਾ ਤੈਨੂੰ ਲੱਗਦਾ ਵੀ ਯਾਰ ਮੈਂ ਤਾਂ ਸ਼ੌਂਕ ਡੇਲੀ ਪੂਰਦਾ ਹੀ ਪੂਰਦਾ?
ਨਹੀਂ, ਹੋ ਜਾਂਦੇ ਆ ਬਸ, ਜਿੱਦਾਂ ਜਿੱਦਾਂ ਲਾਈਫ ਟੱਪੀ ਜਾਂਦੀ, ਨਵੇਂ ਤੋਂ ਨਵੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ।
ਏਜ ਕਿੰਨੀ ਹੋ ਗਈ ਬਾਈ?
22।
20। ਵਿਆਹ ਕਦੋਂ ਤੱਕ ਕਰਾਉਣਾ ਹੈ?
ਵਿਆਹ ਬਾਈ ਐਫ ਵੀਜ਼ਾ ਜਦੋਂ ਵੀ USA ਹੋ ਗਏ ਫਿਰ ਦੇਖਾਂਗੇ।
ਉੱਧਰਲੀ ਕੁੜੀ ਨਾਲ ਜਾਂ ਇੱਧਰਲੀ ਕੁੜੀ ਨਾਲ?
ਉਹ ਹੁਣ ਅੱਗੇ ਦੇਖਾਂਗੇ ਕੀ ਕਰਦੇ।
ਮੌਕੇ ਤੇ ਦੇਖੀਂਗਾ।
ਮੌਕੇ ਤੇ ਮਾਲਕ ਦੀ ਐ ਹੋਈ,
ਮਾਲਕ ਦੀ ਮਿਹਰ ਹੋਈ ਜਾਂ ਤੇਰੀ ਮਿਹਰ ਹੋਈ?
ਜਿੱਦਾਂ ਵੀ ਲੇਖ ਲਿਖੇ ਹੋਏ ਉੱਦਾਂ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਚੰਗੀ ਗੱਲ ਹੈ, ਜ਼ਰੂਰ ਤੁਸੀਂ ਵਿਆਹ ਵੂ ਕਰਾਓ, ਵਧੀਆ ਗੱਲ ਹੈ। ਕੋਈ ਗੱਲਬਾਤ ਕੋਈ ਸ਼ੇਅਰ ਕਰਨਾ ਚਾਹੁੰਦਾ ਹੋਵੇਂ ਆਪਦੇ ਬੇਬੇ ਨੂੰ ਜਾਂ ਬਾਪੂ ਨੂੰ, ਜਿਹੜੀ ਗੱਲ ਤੂੰ ਕਦੇ ਅੱਜ ਤੱਕ ਉਹਨੂੰ ਬਾਈ ਫੇਸ ਨਹੀਂ ਕਹਿ ਸਕਿਆ?
ਨਹੀਂ, ਸਾਰੀਆਂ ਦੱਸਿਓ, ਕੋਈ ਹੈ ਹੀ ਨਹੀਂ ਜਿਹੜੀ ਕੀ ਹੁੰਦੇ ਆ।
ਚੰਗੀ ਗੱਲ ਹੈ, ਬਹੁਤ ਚੰਗੀ ਗੱਲ ਹੈ। ਸੋ ਮਾਂ ਪਿਓ ਨਾਲ ਗੱਲਾਂ ਕਿਤੇ ਨਾ ਕਿਤੇ ਮਿੱਤਰੋ ਆਪਾਂ ਨਾ ਇਹ ਵਾਂਝੇ ਰਹਿੰਦੇ ਨੇ। ਬਹੁਤ ਬੰਦੇ ਇੱਦਾਂ ਜਿਹੜੇ ਆਪਣੇ ਮਾਂ ਪਿਓ ਤੋਂ ਕਿਤੇ ਕਿਤੇ ਮੈਂ ਕਹਿੰਦਾ ਆਪਣੇ ਮੰਮੀ ਡੈਡੀ ਨੂੰ ਇੱਕ ਆਪਦਾ ਯਾਰ ਮਿੱਤਰ ਹੀ ਸਮਝਣਾ ਚਾਹੀਦਾ, ਕਿਉਂਕਿ ਇਹਨਾਂ ਵਰਗਾ ਕੋਈ ਯਾਰ ਮਿੱਤਰ ਕੋਈ ਨਹੀਂ। ਜਿੱਥੇ ਮਾਂ ਪਿਓ ਖੜਦਾ ਉੱਥੇ
ਕੋਈ ਨਹੀਂ ਖੜਦਾ।
ਸਹੀ
ਹਾਂ ਬਿਲਕੁਲ। ਕੋਈ ਗੱਲਬਾਤ ਕੋਈ ਮਨ ਦੇ ਵਿੱਚ ਹੋਵੇ, ਕੋਈ ਦਿਲ ਦੇ ਵਿੱਚ ਹੋਵੇ?
ਨਹੀਂ, ਦਿਲ 'ਚ ਕਿਹੜੀ ਹੋਣੀ ਹੈ, ਸਾਰੇ ਬੇਬੇ ਸਾਹਮਣੇ ਹੀ ਹੈ।
ਹੈਂ, ਅਰੇਂਜ ਮੈਰਿਜ ਕਰਾਉਣੀ ਆ ਬਾਈ?
ਹਜੇ ਤਾਂ ਕੋਈ ਪਤਾ ਨਹੀਂ, ਕੁਛ ਨਹੀਂ ਕਹਿ ਸਕਦੇ।
ਭਾਣਾ ਵਾਪਰੇਗਾ, ਅੜਦਾ ਨਹੀਂ।
ਨਹੀਂ, ਕੁਛ ਨਹੀਂ।
ਠੀਕ ਹੈ, ਠੀਕ ਹੈ, ਬਹੁਤ ਚੰਗੀ ਗੱਲ ਹੈ। ਤੇ ਕੋਈ ਗੱਲਬਾਤ ਹੈ ਵੀ ਕੋਈ ਮਨ ਵਿੱਚ ਕੋਈ ਸ਼ੇਅਰ ਕਰਨਾ ਚਾਹੁੰਦਾ ਹੋਵੇ?
ਨਹੀਂ ਵੀ।
ਠੀਕ ਹੈ, ਬਹੁਤ ਸੋਹਣੀ ਗੱਲਬਾਤ ਬਾਈ, ਤਾੜੀਆਂ ਲਾਓ ਭਰਾ ਦੇ ਲਈ। Thank you so much ਮੇਰਾ ਭਰਾ, ਬਹੁਤ ਵਧੀਆ ਲੱਗੀ ਗੱਲਬਾਤ ਕਰਕੇ। Thank you ਵੱਡੇ ਭਾਈ, thank you. ਸੋ ਕਿਆ ਬਾਤ ਹੈ ਮਿੱਤਰੋ, ਤੁਸੀਂ ਦੋ ਬੱਚਿਆਂ ਨੇ ਗੱਲਾਂ ਬਾਤਾਂ ਦੇਖਣੀ, ਬੜੀ ਸੋਹਣੀ ਜਿਹੜੀ ਰੌਣਕ ਹੈ ਉਹ ਲੱਗ ਰਹੀ ਹੈ। ਸੋ ਬਹੁਤਾ ਸਮਾਂ ਨਾ ਲਾਉਂਦੇ ਸੀ, ਹੋਰਾਂ ਬੱਚਿਆਂ ਨਾਲ ਗੱਲਬਾਤ ਕਰਦੇ ਹਾਂ, ਹੋਰਾਂ ਬੱਚਿਆਂ ਨਾਲ ਗੱਲਬਾਤ ਕਰਦੇ ਹਾਂ।
ਕਰਦੇ ਹਾਂ, ਕਰਦੇ ਹਾਂ।
ਆਪਾਂ ਵੀ ਬੱਚਿਆਂ 'ਚ ਹੀ ਆ ਗਏ।
ਹਾਂ, ਆਪੇ ਵੀ ਬੱਚਿਆਂ 'ਚ ਆ।
ਸਤਿ ਸ਼੍ਰੀ ਅਕਾਲ ਬਾਈ, ਨਾਮ ਕੀ ਵੱਡੇ ਭਾਈ?
ਸਤਿ ਸ੍ਰੀ ਅਕਾਲ ਬਾਈ। ਵਿਸ਼ਵਜੀਤ ਬਾਤੂ।
ਵਿਸ਼ਵਜੀਤ ਬਾਈ। ਇਹ ਲੁੱਕ ਪੜ੍ਹਾਈ ਵਾਲੀ ਲੁੱਕ ਹੈ।
ਮੇਰੀ ਲੱਗਦੀ ਹੈ
ਹਾਂ, ਕਿ ਮਜ਼ਾਕ ਕੀਤਾ ਮੈਂ? ਨਹੀਂ ਹੁੰਦਾ ਨਹੀਂ, ਜਿਵੇਂ ਦੇਖੋ ਉਹ ਬਾਈ ਨੂੰ ਮੈਂ ਕਹਾਂ ਵੀ ਬਾਈ 100% ਪੜ੍ਹਨ ਵਾਲਾ, ਕਦੇ ਕਦੇ ਲੱਗਦਾ ਘੱਟ ਆ। ਉਹ ਤੇਰੀ ਲੁੱਕ ਐਵੇਂ ਜਿਹੜੇ ਹੁੰਦੇ ਨੇ ਵੀ ਯਾਰ ਬਸ ਪੁਆਇੰਟ ਟੂ ਪੁਆਇੰਟ ਹੀ ਗੱਲ ਕਰਨੀ ਹੈ, ਪੜ੍ਹਾਈ ਟੂ ਪੜ੍ਹਾਈ।
ਆ, ਲੋਕਾਂ ਨੂੰ ਵੀ ਲੱਗਦਾ ਹੈ, ਮੈਨੂੰ ਨਹੀਂ ਲੱਗਦਾ, ਮੈਂ ਘਰਦਿਆਂ ਨੂੰ ਨਹੀਂ ਲੱਗਦਾ।
ਤੁਹਾਨੂੰ ਨਹੀਂ ਲੱਗਦਾ, ਘਰਦਿਆਂ ਨੂੰ ਨਹੀਂ ਲੱਗਦਾ। ਠੀਕ ਹੈ ਬਾਈ, ਠੀਕ ਹੈ। ਏਜ ਕਿੰਨੀ ਹੋ ਗਈ ਬਾਈ?
ਏਜ ਤੇ 23।
23 ਸਾਲ ਦੇ ਹੋ।
ਹਾਂਜੀ,
ਕੀ ਖੱਟਿਆ ਹੁਣ ਤੱਕ ਲਾਈਫ 'ਚ 23 ਸਾਲਾਂ ਦੇ ਵਿੱਚ?
ਬਸ ਬਾਹਰ ਹੀ ਰਹੇ ਹਾਂ ਘਰੋਂ।
ਘਰੋਂ ਬਾਹਰ ਰਹੇ ਹੋ।
ਹਾਂ,
ਬਾਹਰਲੀ ਲਾਈਫ ਕਿੱਦਾਂ ਦੀ ਸੀ?
ਮਜ਼ੇ ਵਾਲੀ।
ਮਜ਼ੇ ਵਾਲੀ। ਕਿਹਦੇ ਨਾਲ ਰਿਹਾ ਬਾਹਰ?
11 ਬੇਲੀਆਂ ਨਾਲ
ਯਾਰਾਂ ਬੇਲੀਆਂ ਨਾਲ। ਠੀਕ ਹੈ ਗੱਲ। ਕੀ ਕਰਦੇ ਕਿਉਂ ਯਾਰਾਂ ਬੇਲੀਆਂ ਨਾਲ, ਵੀ ਟਾਈਮ ਕਿੱਦਾਂ ਲੰਘਦਾ ਯਾਰਾਂ ਬੇਲੀਆਂ ਦੇ ਨਾਲ?
ਬਸ ਲੰਘ ਜਾਂਦਾ ਹੈ।
ਨਹੀਂ, ਇੱਕ ਤਾਂ ਐਂ ਹੁੰਦਾ ਵੀ ਯਾਰ ਯਾਰਾਂ ਬੇਲੀ ਵੀ ਅਸੀਂ ਇਕੱਠੇ ਪੜ੍ਹਦੇ ਰਹੇ ਸੀ ਬਈ, ਇੱਕ ਹੁੰਦਾ ਵੀ ਅਸੀਂ ਇਕੱਠੇ।
ਪੜ੍ਹਦੇ ਤਾਂ ਕੋਈ ਰਹੇ ਨਹੀਂ ਸੀ, ਬਸ ਕਾਲਜ ਚੱਲ ਜਾਣਾ, ਫਿਰ ਕੇ ਵਾਪਸ ਆ ਜਾਣਾ, ਸਕੂਲੇ ਚੱਲ ਜਾਣਾ, ਵਾਪਸ ਆ ਜਾਣਾ, ਬਸ।
ਹਾਂ, ਮਤਲਬ ਜ਼ਿਆਦਾਤਰ ਤੁਸੀਂ ਫਿਰਦੇ ਸੀ।
ਹਾਂ ਬਸ
ਕੀ ਮਿਲਦਾ ਕੀ ਹੈ ਫਿਰ ਕੇ ਯਾਰ?
ਪਤਾ ਹੀ ਨਹੀਂ, ਨਾਲ ਵਾਲੀ ਇਹੋ ਜਿਹੀ ਸੀ।
ਹਾਂ, ਮਤਲਬ ਗੇੜੀਆਂ ਗੂੜੀਆਂ ਲਾਉਂਦੇ ਸੀ, ਮੇਨ ਗੱਲ ਇਹ ਹੈ। ਕਿੱਥੇ ਗੇੜੀ ਕਿੱਥੇ ਲੱਗਦੀ ਸੀ ਤੁਹਾਡੀ ਜ਼ਿਆਦਾਤਰ?
SFS ਜੈਪੁਰ ਰਿਹਾ ਮੈਂ।
ਹਾਂ, ਅੱਛਾ, ਜੈਪੁਰ ਰਹੇ ਹੋ। ਠੀਕ ਹੈ ਬਈ, ਠੀਕ ਹੈ, ਬਹੁਤ ਚੰਗੀ ਗੱਲ ਹੈ। ਸ਼ੌਂਕ ਕੀ ਕੀ ਰੱਖਦੇ ਹੋ ਬਾਈ?
ਸ਼ੌਂਕ ਵਾਲੀਬਾਲ ਦਾ।
ਵਾਲੀਬਾਲ, ਮਤਲਬ ਸਪੋਰਟਸ ਨਾਲ ਜੁੜੇ ਹੋ, ਬਹੁਤ ਚੰਗੀ ਗੱਲ। ਸੋ ਇੱਥੇ ਮੈਂ ਇੱਕ ਛੋਟਾ ਸੁਨੇਹਾ ਨਾਲ ਆਉਂਦੇ ਦਿੰਦਾ ਮਿੱਤਰੋ ਵੀ ਸਾਡੇ ਜਿਹੜਾ ਕਿਤੇ ਨਾ ਕਿਤੇ ਜਿਹੜਾ ਯੂਥ ਅੱਜ ਦੇ ਸਮੇਂ ਉਹ ਸਪੋਰਟਸ ਖੇਡਾਂ ਮਤਲਬ ਟੁੱਟਿਆ ਹੋਇਆ ਹੈ। ਤੁਸੀਂ ਜੁੜੇ ਹੋਏ ਹੋ, ਚੰਗੀ ਗੱਲ ਹੈ। ਗਰਾਊਂਡ ਡੇਲੀ ਜਾਂਦੇ ਹੋ ਬਾਈ?
ਹਾਂਜੀ, ਇੱਥੋਂ ਜਾ ਕੇ ਗਰਾਊਂਡ ਹੀ ਜਾਣਾ।
ਇੱਥੋਂ ਸਿੱਧਾ ਜਾਂ ਗਰਾਊਂਡ ਹੀ ਜਾਂਦੇ ਹੋ। ਰੂਟੀਨ ਕਿੱਦਾਂ ਕਿੱਦਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਦਾ?
ਸਵੇਰ ਤੋਂ ਉੱਠੀਏ, ਫਿਰ ਸਿੱਧਾ ਕੋਚਿੰਗ, ਨਹਾ ਧੋ ਕੇ।
ਸਿੱਧਾ ਉੱਠਣ ਸਾਰ ਸਿੱਧਾ ਕਿਵੇਂ ਨਹਾ ਧੋ ਕੇ ਸ਼ੁਕਰ ਕਹਿ ਤਾ।
ਨਹੀਂ, ਨਹਾ ਧੋ ਕੇ
ਚਲੋ ਨਹਾ ਧੋ ਕੇ ਤੁਸੀਂ ਇੱਧਰ ਆ ਗਏ, then ਬਈ?
ਫਿਰ 5 ਵਜੇ ਇੱਥੋਂ ਜਾਈਏ, 6 ਵਜੇ ਘਰੇ, ਫਿਰ ਗਰਾਊਂਡ। ਫਿਰ 1 ਘੰਟੇ ਬਸ।
ਗਰਾਊਂਡ ਕਿੰਨਾ ਟਾਈਮ ਮਿਹਨਤ ਲਾਉਂਦੇ ਹੋ? 1 ਘੰਟਾ, ਠੀਕ ਹੈ। ਚਲੋ ਘਰੇ ਕਿੰਨੇ ਵਜੇ ਜਾਂਦੇ ਹੋ?
ਇੱਥੋਂ 5 ਵਜੇ ਲੰਘਦੇ ਹਾਂ, 6 ਵਜੇ ਪਹੁੰਚ ਜਾਂਦੇ।
ਹਾਂ, ਇਸ ਤੋਂ ਬਾਅਦ ਘਰੇ ਕਿੰਨੇ ਵਜੇ ਜਾਂਦੇ ਹੋ ਫਿਰ ਦੁਬਾਰਾ ਗਰਾਊਂਡ ਤੋਂ ਬਾਅਦ?
7 ਵਜੇ, 7:30।
7:30। ਫਿਰ ਕੀ ਕਰਦੇ ਹੋ?
ਫਿਰ ਖਾ ਪੀ ਕੇ ਸੋ ਜਾਈਏ ਬਸ।
ਇੱਕ ਗੱਲ ਹੈ, ਪੜ੍ਹਾਈ ਦੀ ਗੱਲ ਕੀਤੀ ਨਹੀਂ ਕੀਤੀ?
ਤਾਂ ਪੂਰਾ ਦਿਨ ਪੜ੍ਹਾਈ 'ਚ ਹੀ ਹੈ ਨਾ ਇੱਥੇ।
ਨਹੀਂ, ਘਰੇ ਜਾ ਕੇ ਵੀ ਪੜ੍ਹਦੇ ਹੁੰਦੇ ਆ ਮੈਨੂੰ ਲੱਗਦਾ।
ਉਹ ਫਿਰ ਸਰ ਥੱਕ ਜਾਂਦੇ ਆ।
ਆਏ ਹੈ, ਤੂੰ ਜ਼ਿਆਦਾ ਥੱਕਦਾ, ਲੋੜ ਆ ਤੇਰੇ ਦਿਮਾਗ 'ਤੇ।
ਤਾਂ ਹੀ ਤਾਂ।
ਹੈ ਖੁਰਾਕ ਵੀ ਮੈਨੂੰ ਲੱਗਦਾ ਸਪੋਰਟਸ ਜ਼ਿਆਦਾ ਜ਼ੋਰ ਲੱਗ ਗਿਆ।
ਹਾਂ।
ਖੁਰਾਕ ਕੀ ਕੀ ਰੱਖਦਾ ਬਾਈ ਫਿਰ, ਮਤਲਬ ਕਿ ਸਪੋਰਟਸ ਪਰਸਨ ਲਈ ਕੀ ਕੀ ਖੁਰਾਕ ਦਾ ਹੋਣਾ ਜ਼ਰੂਰੀ?
ਖੁਰਾਕ ਨਹੀਂ, ਇੰਨਾ ਵੀ ਸਪੋਰਟਸ ਨਹੀਂ ਹੈਗਾ। ਬਸ ਸ਼ਾਮੀ ਬਸ ਖੇਡਣ, ਮੈਂ ਸ਼ਾਮੀ ਖੇਡਣ ਜਾਈਦਾ ਬਸ।
ਅੱਛਾ, ਵੀ ਇੱਕ ਚਲੋ ਐਂ ਹੋ ਜਾਵੇ ਯਾਰ ਸਪੋਰਟਸ ਕਰਦਾ ਮੁੰਡਾ।
ਹਾਂ ਹਾਂ।
ਠੀਕ ਹੈ, ਚੰਗੀ ਗੱਲ। ਮਤਲਬ ਊਂ ਖਾਣ ਪੀਣ 'ਚ ਕੀ ਰੱਖਦਾ ਡਾਈਟ ਪਲਾਨ?
ਖਾਣ ਪੀ ਦੇਖਦੇ ਹੋ ਤੁਸੀਂ?
ਤਾਂ ਹੀ ਕਹਿਣਾ ਵੀ ਕਿੱਡੀ ਗੱਲ ਆ, 20-20 ਰੁਪਏ ਪਾ ਦਿਆ ਕਰੋ, ਖਵਾ ਦਿਆ ਕਰੋ ਵਿਚਾਰੇ ਨੂੰ ਯਾਰ।
ਨਹੀਂ ਸਰ, ਉਹ ਬਾਹਰ ਰਹੇ ਨਾ, ਫਿਰ ਘਰ ਦਾ ਖਾਣਾ ਥੋੜ੍ਹੀ ਲੱਗਦਾ।
ਸਹੀ ਗੱਲ ਹੈ।
ਹੁਣ ਰਹਿਣ ਲੱਗਿਆ ਮਹੀਨਾ 2 ਮਹੀਨੇ ਹੋਏ ਬਸ ਘਰੇ।
ਘਰ ਦੇ ਨਹੀਂ ਕਹਿੰਦੇ ਸੀ ਵੀ ਯਾਰ ਮੁੰਡਾ ਬਾਹਰ ਹੀ ਰਹਿਣਾ?
ਕਹਿੰਦੇ ਸੀ, ਫਿਰ ਮੈਂ ਜਦੋਂ ਕਹਿੰਦਾ ਉਹ ਨਹੀਂ ਮੰਨਦੇ ਕਿ ਘਰੇ ਆ ਜਾ, ਉਹ ਕਹਿੰਦੇ ਜਦੋਂ ਮੈਂ ਨਹੀਂ ਮੰਨਦਾ।
ਮਤਲਬ ਘਰੇ ਆਪੋਜ਼ਿਟ ਹੈ ਕੰਮ।
ਹਾਂ।
ਇਹਦਾ ਫਿਰ ਹੱਲ ਕੀ ਹੈ?
ਹੱਲ ਕੁਛ ਨਹੀਂ, ਹੁਣ ਘਰੇ ਹੀ ਆ। ਡਿਗਰੀ ਹੋ ਗਈ ਤਾਂ ਘਰੇ ਆ ਬਸ।
ਅੱਛਾ, ਡਿਗਰੀ ਕਰੇ ਤੇ ਹੁਣ ਫਿਰ ਬਾਹਰ ਫੇਰ ਜਾਓਗੇ ਹੁਣ ਤੁਸੀਂ।
ਹਾਂ।
ਹੁਣ ਕਿਹੜੀ ਕੰਟਰੀ ਸੋਚਦੇ ਹੋ ਸੱਚ?
ਆਸਟ੍ਰੇਲੀਆ।
ਆਸਟ੍ਰੇਲੀਆ ਕਿਉਂ ਸੋਚਿਆ ਬਾਈ?
ਉਹ ਨਾਲ ਤੇ ਉੱਥੇ ਹੀ ਹੈ।
ਨਾਲ ਦੇ ਚੱਲ ਗਏ, ਤੂੰ ਰਹਿ ਗਿਆ ਹੈ।
ਹੈਂ,
ਉਹ ਤਾਂ ਮੇਰੇ ਤੋਂ ਵੱਡੇ ਸੀ ਨਾ।
ਕੀ ਗੱਲ ਕੀ ਹੋ ਗਈ?
ਗੱਲ ਮੈਂ ਕਿਹਾ ਵੀਰੇ ਇਹ ਰਹਿ ਗਿਆ, ਉਹ ਨਾਲ ਦੇ ਚੱਲ ਗਏ ਨੇ।
ਅੱਛਾ, ਨਾਲ ਦੇ ਸਾਰੇ ਚੱਲ ਗਏ ਤੇ ਬਾਹਰ ਆ।
ਹਾਂਜੀ, ਇਹ ਤਾਂ ਕੋਈ ਫਰਕ ਆ ਇਹਦੇ 'ਚ, ਪੁੱਛੋ ਇਹਨੂੰ।
ਕੀ ਚੱਕਰ ਹੈ, ਤੇਰੇ ਨਾਲ ਦੇ ਸਾਰੇ ਬਾਗੇ,
ਦੱਸ ਬਈ।
ਨਹੀਂ, ਨਾਲ ਦੇ ਸਾਰੇ ਨਹੀਂ, ਮਤਲਬ ਘਰ ਦੇ ਜਿਹੜੇ ਇੱਕ ਦੋ ਗਏ ਆ ਉਹ
ਤੂੰ ਇੱਥੇ ਕਿਵੇਂ?
ਅੱਛਾ, ਕਰਦੇ ਗਏ ਚਲੇ ਤੇਰੇ।
ਬਾਹਰ।
ਘਰ ਦੇ ਜਾਂ ਘਰ ਵਾਲੀ?
ਦੱਸ।
ਇਹ ਪੜਦੇ ਖੋਲੂ ਤੇਰੇ ਤੈਨੂੰ ਦੱਸਾਂ ਮੈਂ ਹੁਣ।
ਦੱਸ ਦੇ, ਦੱਸ ਦੇ।
ਇਹਦੇ ਆਪ ਦੇ ਖੋਲਣ ਵਾਲੇ ਆ ਪਹਿਲਾਂ।
ਨਹੀਂ, ਮੈਂ ਤਾਂ ਜੇ ਕੋਈ ਨਹੀਂ, ਮੈਂ ਵੀ ਖੋਲ ਦੂੰਗਾ, ਤੂੰ ਆਪਦੇ ਤੋਂ ਖੋਲ।
ਇਹਦੀਆਂ ਕੋਈ ਤਿੰਨ ਗੱਲਾਂ ਦੱਸ ਜਿਹੜੀਆਂ ਤੈਨੂੰ ਇਹਦੀਆਂ ਖਾਸ ਖਾਸ ਲੱਗਦੀਆਂ। ਵਧੀਆ, ਬਹੁਤ ਵਧੀਆ ਬੰਦਾ ਹੈ।
ਨਹੀਂ, ਬਹੁਤ ਵਧੀਆ ਬੰਦਾ ਜੀ। ਹਾਂਜੀ, ਘੈਂਟ ਆ ਪੂਰਾ, ਗੱਲਾਂ ਗੁੱਲਾਂ ਮਾਰਦਾ ਵਧੀਆ।
ਕਿਹਦੇ ਨਾਲ ਗੱਲਾਂ ਮਾਰਦਾ ਵਧੀਆ?
ਸਾਡੇ ਨਾਲ ਹੀ ਮਾਰਦਾ ਜੀ।
ਆਪਸ ਵਿੱਚ ਹੀ ਲੱਗੇ ਰਹਿੰਦੇ ਹੋ ਗੱਲਾਂ ਮਾਰਨ?
ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਬਾਈ, ਚਲੋ ਦੋ ਗੱਲਾਂ ਵਧੀਆ ਹੋਣਗੀਆਂ, ਤੀਜੀ ਗੱਲ ਵਧੀਆ ਇਹਦੀ?
ਬਸ ਬੰਦਾ ਠੀਕ ਹੀ ਹੈ ਜੀ।
ਉਹ ਕਿਹੜੇ ਵਿੱਚ ਕਹਿਣਾ ਹੈ?
ਬਸ ਵਧੀਆ ਹੀ ਹੈ ਜੀ।
ਅੱਛਾ ਚਲੋ ਵਧੀਆ ਚ ਕਹਿੰਦਾ ਹੈ ਵੀ ਬੰਦਾ ਠੀਕ ਹੈ।
ਹਾਂਜੀ। ਹਾਂਜੀ ਹਾਂਜੀ, ਘੈਂਟ ਹੈ ਜੀ ਬੰਦਾ।
ਚਲੋ ਸ਼ੁਕਰ ਹੈ, ਸ਼ੁਕਰ ਹੈ। ਕੋਈ ਮਾੜੀ ਗੱਲ ਨਹੀਂ ਲੱਗਦੀ ਵੀ ਬਈ ਐਂ ਬਾਹਲਾ ਕਰਦਾ ਇਹ?
ਮਾੜੀ ਗੱਲ ਹੈ ਜੀ, ਬਸ ਕੁਛ ਨਹੀਂ।
ਚੰਗਾ ਬੰਦਾ ਯਾਰ, ਮਾੜੀ ਗੱਲ ਹੋ ਗਈ ਕਿਵੇਂ?
ਠੀਕ ਹੈ। ਤੁਸੀਂ ਦੱਸੋ ਬਾਈ ਇਹਦੇ ਬਾਰੇ। ਚਲੋ ਬਾਈ ਬਾਰੇ
ਆ ਬਾਈ ਤਾਂ ਵਧੀਆ ਬੰਦਾ
ਦੱਸ ਦੇ।
ਇਹਦੀਆਂ ਤਿੰਨ ਖਾਸ ਗੱਲਾਂ।
ਦੱਸ ਦੇ।
ਹੈ, ਪੜ੍ਹਦਾ ਚੰਗਾ ਹੈ, ਮੈਨੂੰ ਵੀ ਪੜ੍ਹਾਉਂਦਾ ਹੈ, ਨਾਲੇ ਗੱਲਾਂ ਵੀ ਕਰਦਾ ਹੈ ਸਾਰਾ ਦਿਨ।
ਤੁਹਾਨੂੰ ਪੜ੍ਹਾਉਂਦਾ ਵੀ ਹੈ।
ਗਾਈਡ ਕਰ ਦਿੱਤਾ ਜੀ ਵੀ ਪੜ੍ਹ ਲਾ।
ਨਹੀਂ ਚੰਗੀ ਗੱਲ ਹੈ, ਤੁਸੀਂ ਮੋਟੀਵੇਸ਼ਨ ਹੋ ਇਹਦੇ ਲਈ।
ਹਾਂ, ਮੋਟੀਵੇਸ਼ਨ ਦਿੰਦਾ ਕਿ ਪੜ੍ਹ ਲੈ, ਪੜ੍ਹ ਲੈ।
ਹਾਂ, ਤੁਸੀਂ ਇਹਦੇ ਤੇ ਲੇਖ ਸੁਣਾਉਣਾ ਹੈ ਬਾਈ ਬਾਰੇ ਵੀ ਮੇਰਾ ਦੋਸਤ ਐਦਾਂ ਦਾ, ਐਵੇਂ ਐਵੇਂ ਕਰਦਾ ਸੀ, ਹੁਣ ਇਹ ਐਵੇਂ ਕਰਦਾ।
ਨਹੀਂ ਸਰ ਜੀ, ਐਵੇਂ ਤਾਂ 2 ਹੀ ਦਿਨ ਹੋਏ ਸਾਨੂੰ ਮਿਲੇ ਨੂੰ।
ਅੱਛਾ, ਯਾਰੀ ਬੜੀ ਚੰਗੀ ਪੈ ਗਈ।
ਹਾਂ।
ਬਹੁਤ ਚੰਗੀ ਗੱਲ ਹੈ, ਬਹੁਤ ਚੰਗੀ ਗੱਲ ਹੈ। ਚਲੋ ਕੋਈ ਇਹਦੀ ਕੋਈ ਤੈਨੂੰ ਮਾੜੀ ਗੱਲ ਲੱਗਦੀ ਹੋਵੇ ਬਈ ਐਂ ਬਾਹਲਾ ਕਰਦਾ ਕਦੇ ਕਦੇ ਪੜ੍ਹਨੇ ਟਾਈਮ ਇਹ?
ਐ ਨਹੀਂ, ਮਾੜੀ ਗੱਲ ਤਾਂ ਹੈ ਨਹੀਂ, ਪੜ੍ਹਦੇ ਟਾਈਮ ਤਾਂ ਮੈਨੂੰ ਹੀ ਕਹਿੰਦਾ ਪੜ੍ਹ ਲੈ, ਪੜ੍ਹ ਲੈ।
ਹਾਂ ਵੀ ਚਲੋ ਮੁੰਡਾ
ਗੱਲਾਂ ਬਹੁਤ ਮਾਰਦਾ ਜੀ ਇਹ।
ਗੱਲਾਂ ਇਹ ਜ਼ਿਆਦਾ ਮਾਰਦਾ।
ਨਾ ਮੇਰਾ ਲਵਾ ਦਿੰਦਾ, ਕਹਿੰਦਾ ਇਹ ਬੋਲਦਾ।
ਫਿਰ ਯਾਰ ਮਾੜੀ ਗੱਲ ਆ ਦੇਖ ਤੇਰੀ ਇਹ।
ਤਾਂ ਹੀ ਕਹਿੰਦਾ ਇਹਨੂੰ ਪੜ੍ਹਿਆ ਕਰ।
ਹਾਂ, ਇਹੋ ਜਿਹਾ ਗੁਰੂ ਕਿਤੇ ਮਿਲਦਾ ਮੈਨੂੰ ਦੱਸ?
ਪੜ੍ਹਦੇ ਨਹੀਂ
ਲੱਭਿਆ?
ਮੈਂ ਤਾਂ ਲੱਭ ਗਿਆ ਨਾ ਫਿਰ,
ਲੱਭ ਗਿਆ ਕਹਿੰਦਾ। ਠੀਕ, ਹਾਂ ਠੀਕ ਹੈ ਬਾਈ, ਠੀਕ ਹੈ।
ਹੁਣ ਲੱਭਿਆ ਨਾ ਜਾ ਕੇ।
ਚਲੋ ਤੁਸੀਂ ਆਸਟ੍ਰੇਲੀਆ ਜਾਣ ਨੂੰ ਫਿਰਦੇ ਹੋ ਤੇ ਬਾਈ ਆਪਾਂ ਕਿਹੜੀ ਕੰਟਰੀ ਜਾ?
ਆਪਾਂ ਵੀ ਆਸਟ੍ਰੇਲੀਆ ਹੀ ਜਾਣਾ ਭਾਜੀ।
ਚਲੋ ਇਕੱਠੇ ਹੀ ਜਾਓਗੇ।
ਨਹੀਂ, ਇਕੱਠੇ ਦਾ ਤਾਂ ਉਹ ਤਾਂ ਰੱਬ ਨੂੰ ਪਤਾ ਜੀ।
ਕਿੰਨੇ ਕਿੰਨੇ ਬੈਂਡਾਂ ਦੀ ਮੰਗ ਕਰਦੇ ਵੀ ਮੇਰੇ ਬੈਂਡ ਆ ਜਾਣ?
7 ਬੈਂਡ ਚਾਹੀਦੇ ਆ ਜੀ।
ਹਾਂ, ਅੱਛਾ,
ਪਹਿਲੋਂ ਆਏ ਹੋਏ ਨੇ ਬੈਂਡ ਤਾਂ, ਸਪੀਕਿੰਗ 'ਚ ਰਹਿ ਗਏ ਜੀ 6.5।
ਹੋ ਹੋ ਹੋ,
ਬਹੁਤ ਮਾੜਾ ਹੋਇਆ ਜੀ।
ਮੈਂ ਵੀ ਕਹਿਣ ਲੱਗੇ ਸੀ ਮਾੜਾ ਹੋਇਆ।
ਬਸ ਆਪਾਂ ਗੱਲ ਪੜ੍ਹ ਲਈ ਤੁਹਾਡੇ ਮਨ ਦੀ।
ਅੱਛਾ ਤੂੰ ਬਾਬਾ ਹੈ?
ਨਹੀਂ ਜੀ, ਬਾਬੇ ਬੂਬੇ ਤਾਂ ਨਹੀਂ ਗਏ ਆਪਾਂ।
ਬਣਨ ਨੂੰ ਫਿਰਦਾ, ਬਣਨ ਨੂੰ ਫਿਰਦਾ,
ਹੈਂ,
ਨਹੀਂ ਨਹੀਂ।
ਮੈਂ ਵੀ ਬਾਬਾ ਬਣ ਜਾ।
ਠੀਕ ਆ ਬਈ, ਚਲੋ ਤੁਸੀਂ ਜ਼ਰੂਰ, ਤੁਸੀਂ ਬਈ ਆਸਟ੍ਰੇਲੀਆ ਜਾਣ ਨੂੰ ਫਿਰਦੇ ਹੋ, ਸ਼ੌਂਕ ਕੀ ਕੀ ਰੱਖਦੇ ਹੋ ਬਾਈ?
ਹਾਂਜੀ ਹਾਂਜੀ। ਸ਼ੌਂਕ ਹੀ ਵਾਲੀਬਾਲ, ਕ੍ਰਿਕਟ, ਕਬੱਡੀ ਵੀ ਖੇਡ ਲਈ ਦੀ ਹੈ।
ਬਹੁਤ ਚੰਗੀ ਗੱਲ, ਕਿਆ ਬਾਤ ਹੈ, ਬਹੁਤ ਚੰਗੀ ਗੱਲ ਹੈ। ਸੋ ਇੱਥੇ ਮੈਨੂੰ ਬੜਾ ਵਧੀਆ ਲੱਗਿਆ ਵੀ ਜਿੰਨੇ ਵੀ ਬੱਚਿਆਂ ਨਾਲ ਗੱਲਬਾਤ ਕੀਤੀ ਮਿੱਤਰੋ, ਸਭ ਨੇ ਕਿਹਾ ਵੀ ਅਸੀਂ ਕਿਤੇ ਨਾ ਕੋਈ ਸਪੋਰਟਸ ਨਾਲ ਜੁੜੇ ਹੋਏ ਹਾਂ, ਇਹ ਬਹੁਤ ਵੱਡੀ ਗੱਲ ਹੈ ਬਾਈ।
ਹਾਂਜੀ।
ਕਿਵੇਂ ਲੱਗਦਾ ਜਿਵੇਂ ਪਹਿਲਾਂ ਵਾਲੀ ਤੁਸੀਂ ਦੇਖਿਆ ਵੀ ਚਲੋ ਨਾ ਹੁਣ ਦੀ ਪੀੜ੍ਹੀ ਦਾ ਮੈਨੂੰ ਲੱਗਦਾ ਕਿਤੇ ਨਾ ਕਿਤੇ ਪਹਿਲਾਂ ਵਾਲੀ ਪੀੜ੍ਹੀ ਨਾਲ ਬਹੁਤ ਫਰਕ ਆ ਗਿਆ। ਪਹਿਲਾਂ ਜਵਾਕ ਬੜਾ ਕੁਛ ਖੇਡਦੇ ਸਪੋਰਟਸ, ਗਰਾਊਂਡਾਂ 'ਚ ਕਿੰਨਾ ਕੁ ਫਰਕ ਪਿਆ ਸੱਚ ਪਹਿਲਾਂ ਨਾਲੋਂ ਬਾਈ?
ਬਹੁਤ ਜਵਾਕ ਘੱਟ ਗਏ ਜੀ, ਆਉਂਦਾ ਹੀ ਨਹੀਂ ਕੋਈ ਖੇਡਣ। ਮਸਾਂ ਸੱਦ ਸੱਦ ਕੇ ਲਿਆਈਦਾ ਘਰਾਂ ਨੇ, ਆ ਜਾਓ ਖੇਡਣ, ਆ ਜਾਓ ਖੇਡਣ, ਫਿਰ ਆਉਂਦੇ ਆ ਜੀ ਕਿਤੇ ਜਾ ਕੇ।
ਹੂੰ ਹੂੰ ਫੇਰ ਆਉਂਦੇ, ਬਿਲਕੁਲ ਸਹੀ ਗੱਲ ਹੈ। ਚਲੋ ਤੁਸੀਂ ਬਾਹਰ ਜਾ ਕੀ ਕਰੋਗੇ ਕੀ ਬਾਈ?
ਨਰਸਿੰਗ ਲੈਣੀ ਆ ਜੀ ਆਪਾਂ।
ਨਾਸਿਆਂ ਕੋਈ ਇੱਦਾਂ ਦੇ ਤਿੰਨ ਕੰਮ ਜਿਹੜੇ ਤੁਸੀਂ ਬਾਹਰ ਜਾਣ ਸਾਰ ਹੀ ਕਰ ਦੇਣੇ ਆ
ਉਹ ਤਾਂ ਜੀ ਉੱਥੇ ਜਾ ਕੇ ਹੀ ਪਤਾ ਲੱਗੂਗਾ।
ਉੱਥੇ ਜਾ ਕੇ। ਤੁਸੀਂ ਬਾਈ ਕੋਈ ਇੱਦਾਂ ਤਿੰਨ ਕੰਮ ਜਿਹੜੇ ਤੁਸੀਂ ਜਾਣ ਸਾਰ ਹੀ ਕਰ ਦੇਣੇ ਵੀ ਬਾਈ ਪਹੁੰਚ ਜਾ ਇੱਕ ਵਾਰੀ,
ਬਸ ਆਹੀ ਇੱਕ ਵਾਰ ਪਹੁੰਚ ਜਾ, ਬਾਕੀ ਬਾਅਦ ਚ ਵੇਖਾਂਗੇ, ਬਾਕੀ ਬਾਅਦ ਚ ਵੇਖਾਂਗੇ।
ਕਿੱਦਾਂ ਪਹਿਲਾ ਕੰਮ ਇਹ ਹੈ। ਠੀਕ ਹੈ ਬਾਈ। ਚਲੋ ਮੈਨੂੰ ਇਹ ਦੱਸੋ ਵੀ ਤੁਹਾਡੇ ਅਕੋਰਡਿੰਗ ਤੁਹਾਡਾ ਦੋਸਤ ਮਿੱਤਰ ਪਿਛਲੇ ਜਨਮ 'ਚ ਕੀ ਹੋ ਸਕਦਾ ਹੈ? ਕੋਈ ਐਸਟੀਮੇਟ?
ਉਹ ਮਾਸਟਰ ਰਿਹਾ ਹੋਣਾ ਫਿਰ।
ਮਾਸਟਰ ਰਿਹਾ ਹੋਣਾ ਇਹ। ਠੀਕ ਹੈ, ਤੁਹਾਡੇ ਅਕੋਰਡਿੰਗ ਬਈ ਇਹ ਕੀ ਹੋ ਸਕਦਾ ਹੈ?
ਇਹ ਕੀ ਹੋ ਸਕਦਾ ਇਹ? ਟਾਈਮ ਚਾਹੀਦਾ ਜੀ ਸੋਚਣ ਲਈ।
ਹਾਂ,
ਵੱਖਰੀ ਪ੍ਰਜਾਤੀ ਹੈ ਕੋਈ ਇਹ।
ਪ੍ਰਜਾਤੀ ਇਨ ਦਾ ਸੈਂਸ ਮਤਲਬ ਬੰਦੇ ਵਾਲੀ ਕੈਟਾਗਰੀ 'ਚ ਨਹੀਂ ਆਉਂਦਾ ਇਹ।
ਲੱਗਦਾ ਤਾਂ ਨਹੀਂ ਜੀ ਮੈਨੂੰ।
ਯਾਰ ਵਧੀਆ, ਵੈਸੇ ਤਾਂ ਸੋਹਣਾ ਸੁਨੱਖਾ ਮੁੰਡਾ ਹੈ।
ਇਹ ਮਹਾਂਪੁਰਸ਼ ਹੈ ਜੀ, ਇਹ ਬੰਦਿਆਂ ਦੀ ਨਹੀਂ ਆਉਂਦਾ ਪ੍ਰਜਾਤੀ 'ਚ। ਹਾਂਜੀ,
ਹਾਂ, ਅੱਛਾ ਮਹਾਂਪੁਰਸ਼ ਵਾਲੀ ਕੈਟਾਗਰੀ 'ਚ ਆ ਗਿਆ, ਫਿਰ ਤਾਂ ਪਹੁੰਚੇ ਸੰਤ ਨੇ ਇਹ।
ਬਹੁਤ ਜ਼ਿਆਦੇ।
ਹਾਂ,
ਸੰਤ ਤਾਂ ਬਾਬੇ ਤਾਂ ਆਏ ਹੈਗੇ ਨਾ।
ਤੁਸੀਂ ਡਿਸਾਈਡ ਕਰ ਲਓ ਬਾਬਾ ਕਿਹੜਾ ਚੇਲਾ ਕਿਹੜਾ। ਠੀਕ ਹੈ ਬਈ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ ਬਾਈ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਜੱਟੋ ਬੈਠ ਸਕਦੇ ਹੋ। ਸੋ ਹੋਰਾਂ ਬੱਚਿਆਂ ਨਾਲ ਆਉਂਦੇ ਗੱਲਬਾਤ ਕਰ ਲਈਏ ਤੇ ਉਹ ਮੈਂ ਇੱਥੇ ਲੜਨ ਵਾਸਤੇ ਉੱਠਦਾ, ਮੈਂ ਟਾਈਮ ਨਾਲ ਪਿੱਛੇ ਹੋ ਜਾਈਏ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਕੀ ਹੈ ਜੀ?
ਸਤਿ ਸ਼੍ਰੀ ਅਕਾਲ। ਕਮਲਜੀਤ।
ਕਮਲਜੀਤ। ਕਿੱਥੋਂ ਜੀ?
ਹਨੂੰਮਾਨਗੜ੍ਹ, ਰਾਜਸਥਾਨ।
ਹਨੂੰਮਾਨਗੜ੍ਹ ਰਾਜਸਥਾਨ। ਠੀਕ ਹੈ ਜੀ। ਕੀ ਸ਼ੌਂਕ ਕੀ ਰੱਖਦੇ ਹੋ ਜੀ?
ਟੀਚਿੰਗ, ਸਟੱਡੀ ਔਰ ਟੀਚਿੰਗ ਦੋਨੋਂ, ਪੜ੍ਹਨਾ ਔਰ ਪੜ੍ਹਾਉਣਾ।
ਸਟੱਡੀ। ਅੱਛਾ ਜੀ, ਬਹੁਤ ਚੰਗੀ ਗੱਲ ਹੈ, ਚਲੋ ਬਹੁਤ ਚੰਗੀ ਗੱਲ ਹੈ। ਤੇ ਘਰ ਪਰਿਵਾਰ 'ਚ ਕੌਣ ਕੌਣ ਹੈ ਜੀ?
ਮੰਮਾ, ਇੱਕ ਬ੍ਰਦਰ, ਪਾਪਾ ਦੀ ਡੈਥ ਹੋ ਗਈ।
ਓਕੇ, ਠੀਕ ਹੈ, ਚਲੋ। ਤੇ ਕੀ ਪਰਿਵਾਰ ਦਾ ਰੂਟੀਨ ਕਿੱਦਾਂ ਕਿੱਦਾਂ ਦਾ ਜੀ?
ਇੱਕ ਮਤਲਬ ਪਾਪਾ ਜਿਵੇਂ ਖੇਤੀਬਾੜੀ ਕਰਦੇ ਸੀਗੇ, ਉਸ ਹਿਸਾਬ ਨਾਲ ਪੰਜਾਬੀ।
ਠੀਕ ਹੈ, ਨਹੀਂ ਬਹੁਤ ਬਹੁਤ ਚੰਗੀ ਗੱਲ ਹੈ। ਮੰਮੀ ਦੇ ਕੋਈ ਲਾਈਫ ਦੇ ਵਿੱਚ ਕੋਈ ਚੇਂਜਿੰਗ ਆਈ, ਤੁਹਾਨੂੰ ਲੱਗਿਆ ਵੀ ਨਹੀਂ ਯਾਰ ਮੰਮੀ 'ਚ ਹੁਣ ਐਵੇਂ ਐਵੇਂ ਦਾ ਰਹਿਣ ਸਹਿਣ ਹੋ ਗਿਆ, ਪਹਿਲਾਂ ਮੰਮੀ ਐਵੇਂ ਕਰਦੇ ਹੁੰਦੇ?
ਨਹੀਂ ਨਹੀਂ, ਇਹੋ ਜਿਹਾ ਕੋਈ।
ਚਲੋ ਸਾਰਾ ਕੁਝ ਪਰਿਵਾਰ ਠੀਕ ਠਾਕ ਖੁਸ਼ ਰਹਿੰਦਾ ਜੀ?
ਹਾਂਜੀ।
ਬਹੁਤ ਚੰਗੀ ਗੱਲ। ਤੁਸੀਂ ਕੀ ਕਰਨਾ ਚਾਹੁੰਦੇ ਹੋ ਲਾਈਫ ਦੇ ਵਿੱਚ ਜੀ?
ਸਰ, ਬਾਹਰ ਜਾਣਾ ਹੈ।
ਬਾਹਰ ਜਾਣਾ ਜੀ, ਠੀਕ ਹੈ ਜੀ। ਤੁਸੀਂ ਜ਼ਰੂਰ ਬਾਹਰ ਜਾਓ। ਕਿਹੜੀ ਕੰਟਰੀ ਸੋਚਦੇ ਹੋ ਜੀ?
ਫਰਾਂਸ।
ਫਰਾਂਸ ਸੋਚਦੇ ਹੋ ਜੀ।
ਹਾਂਜੀ, ਟੀਚਿੰਗ ਲਾਈਨ ਵਾਸਤੇ ਮਤਲਬ ਮੱਚ ਬੈਟਰ।
ਚੰਗੀ ਗੱਲ ਹੈ, ਮਤਲਬ ਤੁਸੀਂ ਪੜ੍ਹਾਉਣ ਵਾਲੀ ਫੀਲਡ 'ਚ ਅੱਗੇ ਜਾਣਾ ਚਾਹੁੰਦੇ ਹੋ ਜੀ। ਬਟ ਇੱਧਰ ਕਿਉਂ ਨਹੀਂ ਫਿਰ ਪੜ੍ਹਾਉਣ ਬਾਰੇ ਸੋਚਿਆ ਜੀ?
ਸਰ, ਜੋ ਮੇਰੇ ਕੋਲ ਸਕਿੱਲ ਹੈ ਇਸ ਟਾਈਮ, ਮਤਲਬ ਫਰਾਂਸ 'ਚ ਉਹਦੀ ਕਾਫੀ ਵੈਲਿਊ ਹੈ। ਮੈਂ ਗੁਣਕੀਰਤ ਸਰ ਤੋਂ ਵੀ ਥੋੜ੍ਹਾ, ਸਰ ਨੇ ਮੈਨੂੰ ਗਾਈਡ ਕੀਤਾ।
ਹੂੰ ਹੂੰ ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ, ਉਸ ਹਿਸਾਬ ਨਾਲ।
ਚਲੋ ਤੁਸੀਂ ਫਰਾਂਸ ਜਾਣਾ ਚਾਹੁੰਦੇ ਹੋ ਜੀ, ਬਹੁਤ ਚੰਗੀ ਗੱਲ ਹੈ। ਕੋਈ ਸ਼ੌਂਕ ਇੱਦਾਂ ਦਾ ਪਾਲਿਆ ਜਿਹੜਾ ਤੁਸੀਂ ਸੋਚਿਆ ਵੀ ਮੈਂ ਪੂਰਾ ਕਰਨਾ ਲਾਈਫ ਦੇ ਵਿੱਚ ਜੀ?
ਨਹੀਂ ਸਰ, ਬਸ ਕੁਛ ਬਣਨਾ ਹੈ, ਮਤਲਬ ਆਪਦੀ ਫੈਮਿਲੀ ਸੰਭਾਲਣੀ ਹੈ।
ਹਾਂ, ਇਹ ਬਹੁਤ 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 ਸੋਹਣੀ ਗੱਲ ਹੈ ਜੀ, ਬਹੁਤ ਸੋਹਣੀ ਗੱਲ ਹੈ। ਅਤੇ ਰੂਟੀਨ ਕਿੱਦਾਂ ਕਿੱਦਾਂ ਦਾ ਖਾਣ ਪੀਣ ਦਾ ਜੀ?
ਸਰ, ਫਾਸਟ ਫੂਡ ਤਾਂ ਬਿਲਕੁਲ ਨਹੀਂ ਖਾਂਦੇ, ਫਿਰ ਵੀ ਅਸੀਂ ਮੋਟੇ ਹਾਂ।
ਨਹੀਂ, ਵੈਸੇ ਪੁੱਛਿਆ ਮੈਂ ਵੀ ਖਾਣ ਪੀਣ ਕਿੱਦਾਂ ਕਦੇ ਕੋਈ ਪਤਾ ਕੀ ਚੱਕਰ, ਜਿਵੇਂ ਹੁਣ ਇਹ ਬਾਈ ਨੂੰ ਕਹਾਂ ਵੀ ਕੀ ਖਾਣਾ ਪੀਣਾ, ਜੱਜ ਦੀ ਨਹੀਂ ਗੱਲ ਮੂੰਹੋਂ ਜੀ। ਹੁਣ ਮੈਂ ਤੁਹਾਨੂੰ ਕਹਾਂ ਵੀ ਕੀ ਖਾਣੇ ਪੀਣਾ ਵੀ ਪਤਾ ਲੱਗਦਾ ਵੀ ਬੰਦਾ ਖਾਂਦੇ ਪੀਂਦੇ ਕਰਦੇ, ਅਮੀਰਾਂ ਦੀ ਨਿਸ਼ਾਨੀ ਹੁੰਦੀ ਹੈ ਜੀ।
ਸਰ, ਸਰਦਾਰ ਹੈ, ਸਰਦਾਰਾਂ ਦੇ ਐਂ ਹੁੰਦੇ ਆ।
ਜ਼ਿਆਦੇ ਸਰਦਾਰ ਹੋ ਜੀ।
ਇਹ ਤਾਂ ਲੱਗਦੇ ਹੀ ਨਹੀਂ ਸਰਦਾਰ।
ਉਹ ਇਹ ਗਰੀਬ ਸਰਦਾਰ ਹੈ, ਹੈਗਾ ਹੀ ਨਹੀਂ। ਚਲੋ ਹਾਸੇ ਨਾਲ ਹਾਸਾ ਰਿਹਾ ਜੀ।
ਸਰ, ਫੈਮਿਲੀ 'ਚ ਇੱਕ ਇਕੱਲੇ ਹੋਣ ਦਾ ਵੀ ਥੋੜ੍ਹਾ ਜਿਹਾ ਉਹ ਹੋ ਜਾਂਦਾ ਨਾ, ਮੈਂ ਇਕੱਲੀ ਸੀ, ਪਰ ਬ੍ਰਦਰ ਬਹੁਤ ਛੋਟਾ ਹੈ।
ਬ੍ਰਦਰ ਬਹੁਤ ਛੋਟਾ ਹੈ, ਠੀਕ ਹੈ ਜੀ, ਠੀਕ ਹੈ। ਬ੍ਰਦਰ ਨਾਲ ਲੜਾਈ ਲੜੂਈ ਹੁੰਦੀ ਹੈ ਜੀ?
ਬਹੁਤ ਬਹੁਤ ਜ਼ਿਆਦਾ।
ਹੁਣ ਕਿਉਂ ਲੜਦੇ ਫਿਰ? ਉਹ ਇੰਨਾ ਛੋਟਾ ਜੀ, ਤੁਹਾਨੂੰ ਤਰਸ ਨਹੀਂ ਆਇਆ ਉਹਤੇ ਕਦੇ ਜੀ ਵੀ ਯਾਰ ਮੈਂ ਜ਼ਮੀਨ ਤਰਸ ਆਉਂਦਾ ਜੀ?
ਬਿਲਕੁਲ ਵੀ ਨਹੀਂ।
ਮਤਲਬ ਲੜਾਈ ਕਿਹੜੀ ਗੱਲ 'ਤੇ ਹੁੰਦੀ ਦੋਨਾਂ ਭੈਣ ਭਰਾਵਾਂ 'ਚ ਜੀ?
ਉਹ ਵੈਸੇ ਹੀ ਬਸ, ਮਤਲਬ ਕੁਛ ਬਾਹਰੋਂ ਖਾਇਆ ਹੋਵੇ ਤਾਂ ਮਤਲਬ ਨਹੀਂ ਖਾਣ ਦੇਣਾ, ਇਹ ਉਹ ਘਰੇ ਕੋਈ ਨਾ ਕੋਈ ਚੀਜ਼ ਨੂੰ ਲੈ ਕੇ, ਉਹ ਕਹੂ ਮੇਰੀ ਹੈ, ਮੈਂ ਕਹੂੰ ਮੇਰੀ ਹੈ।
ਹੂੰ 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 ਮਤਲਬ ਮੁੱਕਦੀ ਗੱਲ ਹੈ ਵੀ ਦੋਨਾਂ ਭੈਣਾਂ ਭਾਈ ਦੀ ਨੀਤ ਮਾੜੀ ਆ। ਉਹ ਖਾਣ ਪੀਣ ਨੂੰ ਲੈ ਕੇ ਲੜਾਈ ਹੁੰਦੀ ਜ਼ਿਆਦਾਤਰ ਜੀ?
ਸਾਰੇ ਪਾਸੇ ਹੋ ਜਾਂਦੀ, ਆਪਦਾ ਖਾ ਕੇ ਅਗਲੇ ਕੋਲੋਂ ਲੈਣਾ।
ਘਰੇ ਕੰਮ ਕੁਮ ਕਰਾਉਂਦੇ ਹੋ ਜੀ?
ਹਾਂਜੀ।
ਕੀ ਕੀ ਕੰਮ ਕਰਦੇ ਹੋ ਘਰੇ ਜੀ?
ਸਰ, ਸਾਰਾ ਹੀ ਟੋਟਲ ਸਰ, ਆਪਣਾ ਡੈਰੀ ਫਾਰਮਰ ਵੀ ਹੈ, ਫਾਰਮਿੰਗ ਹੈ ਉਹ ਵੀ।
ਕਿਆ ਬਾਤ ਹੈ, ਬਹੁਤ ਚੰਗੀ ਗੱਲ ਹੈ, ਬਹੁਤ ਚੰਗੀ ਗੱਲ ਹੈ ਜੀ। ਅਤੇ ਫਿਰ ਐਗਰੀਕਲਚਰ ਕਰਦੇ ਕਰਦੇ ਜੀ ਤੁਸੀਂ?
ਹਾਂਜੀ, ਪਾਪਾ ਬਾਅਦ ਮੈਂ ਹੀ ਸੰਭਾਲੀ ਸੀ।
ਅੱਛਾ, ਨਹੀਂ ਨਹੀਂ, ਬਹੁਤ ਬਹੁਤ ਖੁਸ਼ੀ ਦੀ ਗੱਲ ਹੈ। ਅਸੀਂ ਇਸ ਲਈ ਬੜਾ ਪ੍ਰਾਊਡ ਫੀਲ ਕਰਦੇ ਵੀ ਯਾਰ ਸਾਡੀਆਂ ਕੁੜੀਆਂ ਕੰਮ ਵੀ ਕਰਦੀਆਂ ਨਾਲ ਨਾਲ ਹੈ ਨਾ। ਅਤੇ ਕੋਈ ਗੱਲਬਾਤ ਕੋਈ ਸ਼ੇਅਰ ਕਰਨਾ ਚਾਹੁੰਦੇ? ਕੋਈ ਕੁਛ ਕੁ ਅਸੀਂ ਇੱਦਾਂ ਦੇ ਬੰਦੇ ਦੇਖਿਆ ਵੀ ਜਿਨ੍ਹਾਂ ਕੋਲੇ ਮਾਂ ਪਿਓ ਹੁੰਦੇ ਬਟ ਕਦਰ ਨਹੀਂ ਹੁੰਦੀ ਉਹਨਾਂ ਦੀ, ਤੁਸੀਂ ਕੁਛ ਉਹਨਾਂ ਨੂੰ ਕਹਿਣਾ ਚਾਹੁੰਦੇ ਹੋ ਜੀ?
ਸਰ, ਇਸ ਟਾਈਮ ਜੇ ਉਹਨਾਂ ਕੋਲ ਮਾਂ ਪਿਓ ਹੈ ਸੰਭਾਲਣ ਤਾਂ ਸਭ ਤੋਂ ਵਧੀਆ ਗੱਲ।
ਉਹ ਲੈ, ਉਹ ਸਾਡੀ ਭੈਣ, ਉਹ ਰੋਣਾ ਨਹੀਂ, ਰੋਣਾ ਨਹੀਂ, ਉਹ ਲੈ ਉਹ ਬੌਲੀ, ਉਹੀ ਤਾਂ ਤੈਨੂੰ ਅਸੀਂ ਪੁੱਛਣ ਨੂੰ ਫਿਰਦੇ ਹਾਂ ਵੀ ਬਹੁਤ ਬੰਦੇ ਇੱਦਾਂ ਦੇ ਹੈਗੇ ਆ ਭੈਣ ਮੇਰੀ ਇਹ ਜਿਹੜੇ ਕਦਰ ਨਹੀਂ ਕਰਦੇ ਹੈਗੇ। ਰੋਣਾ ਨਹੀਂ ਭੈਣ ਮੇਰੇ, ਕੋਈ ਚੱਕਰ ਨਹੀਂ, ਆਪਾਂ ਆਰਾਮ ਨਾਲ ਗੱਲਬਾਤ ਕਰਦੇ ਹਾਂ। ਇਹ ਰੋਂਦੀ ਵੀ ਹੱਸਦੀ ਵੀ ਨਾਲ ਹੈ, ਮਿਕਸ ਹੈ ਜੀ। ਮੈਨੂੰ ਐ ਦੱਸੋ ਹੁਣ ਤੁਸੀਂ ਰੋ ਰਹੇ ਹੋ ਜਾਂ ਹੱਸ ਰਹੇ ਹੋ ਜੀ? ਇਹ ਤਾਂ ਮੈਨੂੰ ਪਤਾ ਲੱਗ ਗਿਆ ਵੀ ਰੋਂਦੀ ਕੈਮਰੇ ਵੱਲ ਦੇਖ ਕੇ ਹੱਸਦੀ ਪਰਾਂ ਮੂੰਹ ਕਰਕੇ ਐ।
ਸਰ ਕਿਉਂ? ਸਰ ਬਹੁਤ ਹੈ।
ਬਹੁਤ ਬਹੁਤ ਹੈ ਜੀ, ਬਹੁਤ ਹੈ। ਚਲੋ ਫਿਰ ਐਵੇਂ ਕਰੋ, ਇੱਕ ਛੋਟਾ ਜਿਹਾ ਆਪਾਂ ਉਹ ਖੇਡਦੇ ਹਾਂ ਜੀ। ਆਹ ਫੜੋ ਤੁਸੀਂ, 50 ਤੋਂ ਗਿਣਤੀ ਸਟਾਰਟ ਕਰਨੀ ਹੈ ਜੀ, ਪੁੱਠੀ ਸੁਣਾਉਣੀ ਲਗਾਤਾਰ ਫਲੋ ਦੇ ਵਿੱਚ ਜੀ, ਇੰਗਲਿਸ਼ ਦੇ ਵਿੱਚ 50 ਤੋਂ ਸਟਾਰਟ ਕਰਨੀ, ਪੁੱਠੀ ਸੁਣਾਉਣੀ ਹੈ ਜੀ।
ਸਰ ਥੋੜੀ ਕਰ।
ਹਾਸੇ ਕਾਹਤੋਂ ਤੁਸੀਂ ਇਹਨਾਂ ਦੀ? ਉਹ ਚੱਲ ਠੀਕ ਹੈ ਵੀ, ਪਹਿਲਾਂ ਵੀ ਸਾਡੀ ਭੈਣ ਬੜਾ ਕੰਮ ਮਿਹਨਤੀ ਹੈ, ਸੋ ਜ਼ਰੂਰ ਤਾੜੀ ਲਾਈਏ। ਬਹੁਤ ਬਹੁਤ ਸ਼ੁਕਰੀਆ ਭੈਣ ਮੇਰੀ, ਵੈਲ ਸਾਥ, thank. ਸੋ ਮਿੱਤਰੋ, ਮੇਰੀ ਜ਼ਰੂਰ ਗੁਜ਼ਾਰਿਸ਼ ਹੈ ਇੱਥੇ ਨਾ, ਸੋ ਦੇਖੋ ਬੱਚੇ ਨਾਲ ਦੇ ਨਾਲ ਇਮੋਸ਼ਨਲ ਹੋ ਜਾਂਦੇ ਆ। ਉਹੀ ਗੱਲ ਮਿੱਤਰੋ ਵੀ ਜਿੰਨਾਂ ਦੇ ਕੋਲ ਹੈਗੇ ਆ, ਮੈਂ ਬਾਰ-ਬਾਰ ਕਹਿੰਦਾ ਵੀ ਆਪਾਂ ਆਪਣੇ ਮਾਪਿਓ ਦੀ ਕਦਰ ਹੈ ਜਿਹੜੀ ਜ਼ਰੂਰ ਕਰਿਆ ਕਰੀਏ ਨਾ, ਕਿਉਂਕਿ ਜਿਹੜੀ ਘਾਟ ਹੈ ਉਹ ਜਿਨ੍ਹਾਂ ਨੂੰ ਪਤਾ ਵੀ ਯਾਰ ਘਾਟ ਕੀ ਹੁੰਦੀ ਹੈ, ਉਹ ਅਸਲੀ ਘਾਟ ਕਦੇ ਪੂਰੀ ਨਹੀਂ ਹੋ ਸਕਦੀ। ਸੋ ਜ਼ਰੂਰ ਠੀਕ ਹੈ ਭੈਣ ਮੇਰੀ, ਦੁਬਾਰਾ ਗੱਲਬਾਤ ਕਰਾਂਗੇ ਜੀ, ਹੁਣ ਰੋਣਾ ਨਹੀਂ ਹੈਗਾ ਜੀ, ਕਿ ਅਜੇ ਵੀ ਰੋਂਗੇ ਜੀ?
ਨਹੀਂ ਸਰ।
ਨੀਵੀਂ ਹੋ ਕੇ ਵੀ ਹੱਸਦੀਆਂ ਹੋਣੇ ਹੈ। ਠੀਕ ਹੈ ਭੈਣ ਮੇਰੇ, ਬੈਠੋ ਜਾਨੀ, ਮੈਂ ਹੋਰਾਂ ਬੱਚਿਆਂ ਨਾਲ ਗੱਲਬਾਤ ਕਰ ਲਾਂ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਨਾਮ ਕੀ ਹੈ ਤੁਹਾਡਾ ਜੀ?
ਏਕਤਾ।
ਏਕਤਾ ਜੀ ਹੈਗੀ ਹੈ ਜੀ?